ਦਿਮਾਗ 'ਚ ਕੀ ਆਇਆ, what were you thinking ਜਦੋਂ ਤੁਹਾਡੇ ਤੱਕ ਪਹੁੰਚਿਆ ਚਲੋ ਬੁਲਾਵਾ ਆਇਆ ਹੈ, ਕਿਸ ਰਿਲੇਟਡ ਹੋ ਸਕਦੀ ਹੈ ਫਿਲਮ?
ਪਹਿਲੀ ਪਿਕਚਰ ਦੀ ਸ਼ੂਟਿੰਗ ਕਰਕੇ ਆ ਰਿਹਾ ਸੀ, ਕਟਰਾ ਦੇ ਕੋਲੋਂ ਮੈਂ ਪਾਸ ਹੋਇਆ, ਪਰ ਮੈਂ ਵੈਸ਼ਨੋ ਦੇਵੀ ਨਹੀਂ ਗਿਆ। Thanks to Satinder Dev, thanks to producer Balbir, thanks to this film ਕਿ ਮੈਨੂੰ ਇਹਨਾਂ ਨੇ ਮਾਤਾ ਦੇ ਦਰਸ਼ਨ ਕਰਵਾਏ।
ਪੁਖਰਾਜ ਦਾ ਇਹ ਵੀ ਅਸੀਂ ਸੁਣਿਆ ਹੈ ਕਿ ਵਿੱਚੋਂ ਛੱਡ ਛੱਡ ਕੇ ਹਸਪੀਟਲ ਵੀ ਜਾਣਾ ਪੈਂਦਾ ਸੀਗਾ, ਰਾਈਟ? ਤੇ ਫਿਰ ਸਤਿੰਦਰ ਸਰ ਨੇ ਬਹੁਤ ਸਪੋਰਟ ਵੀ ਕੀਤੀ ਹੈ। ਜਦੋਂ ਵੀ ਉਹ ਕਹਿੰਦੇ ਹਸਪੀਟਲ 'ਚੋਂ ਮੈਨੂੰ ਐਂ ਲੱਗਦਾ ਸੀਗਾ ਕਿ ਮੇਰੀ ਲੋਕੇਸ਼ਨ ਨਜ਼ਦੀਕ ਆ, ਮੈਂ ਚਲਾ ਜਾਂਦਾ ਸੀਗਾ। ਸੋ ਇਹ ਵੀ ਉਦੋਂ ਭੱਲਾ ਜੀ ਉਦੋਂ ਵੀ ਬਿਮਾਰ ਹੀ ਚੱਲ ਰਹੇ ਸੀਗੇ ਤੇ ਤੁਸੀਂ ਬੜੀ ਸਪੋਰਟ ਕੀਤੀ ਹੈ।
ਭੱਲਾ ਸਾਹਿਬ ਉਦੋਂ ਠੀਕ ਨਹੀਂ ਚੱਲ ਰਹੇ ਸੀ, ਹੈਲਥ ਇਸ਼ੂਜ਼ ਚੱਲ ਰਹੇ ਸੀਗੇ। ਕੁਝ ਕੁ ਦਿਨ ਸੀਗੇ ਜਦੋਂ ਜਿਹੜੀ ਸ਼ੂਟਿੰਗ ਸੀ ਸਾਡੀ ਉਹ ਹਸਪੀਟਲ ਦੇ ਬਿਲਕੁਲ ਨੇੜੇ ਸੀਗੀ, ਤਾਂ ਉਦੋਂ ਫਿਰ ਪੁਖਰਾਜ ਨੂੰ ਜਦੋਂ ਵੀ ਟਾਈਮ ਮਿਲਦਾ ਸੀ ਉਹ ਵਿੱਚੋਂ ਜਦੋਂ ਹੀ ਨਿਕਲ ਜਾਂਦਾ ਸੀ, ਭਾਜੀ ਮੈਂ ਚੱਲਿਆ, ਫਿਰ ਕਦੋਂ ਮੇਰੀ ਲੋੜ ਪਊ ਮੈਨੂੰ ਦੱਸ ਦਿਓ, ਮੈਂ 5-10 ਮਿੰਟ 'ਚ ਆ ਜਾਊਂਗਾ।
ਚਲੋ ਬੁਲਾਵਾ ਆਇਆ ਫਿਲਮ ਕਿੱਦਾਂ ਬਾਕੀ ਫਿਲਮਾਂ ਨਾਲੋਂ ਵੱਖਰੀ ਹੋਏਗੀ ਔਰ ਲੋਕ ਭੱਜ ਭੱਜ ਕੇ ਜਾਣਗੇ ਦੇਖਣ ਇਸ ਫਿਲਮ ਨੂੰ?
ਮਾਤਾ ਰਾਣੀ ਦੇ ਨਾਲ ਜਿਹੜੀ ਆਸਥਾ ਲੋਕਾਂ ਦੀ ਜੁੜੀ ਹੋਈ ਹੈ, ਇਸ ਉੱਪਰ ਕੋਈ ਫਿਲਮ ਪੰਜਾਬੀ 'ਚ ਹਾਲੇ ਤੱਕ ਨਹੀਂ ਬਣੀ ਹੈਗੀ, ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਦੇ ਤੇ ਖਰਾ ਉਤਰ ਸਕੀਏ।
ਜੀ ਜੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਆ ਰਹੀ ਹੈ ਚਲੋ ਬੁਲਾਵਾ ਆਇਆ ਹੈ। ਨਾਮ ਤੋਂ ਲੱਗ ਰਿਹਾ ਕਿ ਸਪਿਰਚੁਅਲ ਰਿਲੀਜੀਅਸ ਫਿਲਮ ਹੋਏਗੀ, ਪਰ ਤੁਹਾਨੂੰ ਦੱਸ ਦਿੰਦੇ ਕਿ ਸੋਸ਼ਲੀ ਤੁਸੀਂ ਬਹੁਤ ਜ਼ਿਆਦਾ ਕਨੈਕਟ ਕਰ ਪਾਓਗੇ ਇਸ ਫਿਲਮ ਦੇ ਨਾਲ, ਕਿਉਂਕਿ ਤੁਹਾਨੂੰ ਸੋਸ਼ਲੀ ਜਿਹੜੀ ਜਾਗਰੂਕਤਾ ਦੇ ਕੇ ਜਾਏਗੀ ਫਿਲਮ। ਸੋ ਮੇਰੇ ਨਾਲ ਇਸ ਟਾਈਮ Avtar Gill ਜੀ ਔਰ satwinder ਦੇਵ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੀਨੀਅਰ ਐਕਟਰ ਨੇ ਫਿਲਮ ਦੇ ਵਿੱਚ ਔਰ Director ਸਾਹਿਬ ਜਿਨ੍ਹਾਂ ਨੇ ਫਿਲਮ ਨੂੰ ਡਾਇਰੈਕਟ ਕੀਤਾ ਹੈ। ਸੋ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਔਰ ਬਹੁਤ ਸਾਰੀਆਂ ਫਿਲਮ ਦੇ ਰਿਲੇਟਡ ਅਸੀਂ ਗੱਲਾਂ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, thank you ਬੁਲਾਉਣ ਵਾਸਤੇ, thank you.
Thank you so very much ਜੀ, ਸਤਿ ਸ਼੍ਰੀ ਅਕਾਲ।
ਜੀ। ਸੋ ਅਵਤਾਰ ਸਰ, ਤੁਸੀਂ ਫਿਲਮ ਦੇ ਵਿੱਚ ਕੰਮ ਕੀਤਾ, ਰਾਈਟ? ਪਹਿਲਾਂ ਤਾਂ ਮੈਂ ਟਾਈਟਲ ਦੇ ਬਾਰੇ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੂੰਗੀ। ਚਲੋ ਬੁਲਾਵਾ ਆਇਆ ਹੈ ਜਦੋਂ ਤੁਹਾਡੇ ਤੱਕ ਪਹੁੰਚਦਾ ਹੈ, what are you like ਕਿ ਦਿਮਾਗ 'ਚ ਕੀ ਆਇਆ, what were you thinking ਜਦੋਂ ਤੁਹਾਡੇ ਤੱਕ ਪਹੁੰਚਿਆ ਚਲੋ ਬੁਲਾਵਾ ਆਇਆ ਹੈ, ਕਿਸ ਰਿਲੇਟਡ ਹੋ ਸਕਦੀ ਹੈ ਫਿਲਮ?
ਇੱਕੋ ਚੀਜ਼ ਹੋ ਸਕਦੀ ਹੈ, ਮੇਰੇ ਨਹੀਂ ਕਿਸੇ ਦਿਮਾਗ ਦੂਸਰੀ ਗੱਲ ਆ ਹੀ ਨਹੀਂ ਸਕਦੀ ਕਿ ਬੁਲਾਵਾ ਜਦੋਂ ਆਉਂਦਾ ਤਾਂ ਉਹ ਮਾਤਾ ਦੇ ਨਾਲ ਕਨੈਕਟ ਹੁੰਦਾ। There is no other ਬੁਲਾਵਾ ਕੋਈ ਵੀ।
ਜੀ।
ਔਰ ਕਿਸੇ ਨੂੰ ਵੀ ਸਵਾਲ ਪੁੱਛੋਗੇ ਉਹਦਾ ਜਵਾਬ ਸੇਮ ਹੋਏਗਾ। The moment ਦੇ ਸੇ ਚਲੋ ਬੁਲਾਵਾ ਆਇਆ, ਅੱਗਿਓਂ ਬੰਦਾ ਕਿਤੇ ਵੀ ਬੈਠਾ ਉਹਨੇ ਕਹਿਣਾ ਮਾਤਾ ਨੇ ਬੁਲਾਇਆ।
ਕੀ ਬਾਤ ਹੈ, ਕੀ ਬਾਤ ਹੈ।
ਇਸ ਤਰ੍ਹਾਂ ਹੈ।
ਸੋ ਸਰ, ਬਹੁਤ ਸੋਹਣਾ ਪ੍ਰੋਜੈਕਟ ਤੁਹਾਡੀ ਝੋਲੀ ਪਿਆ, ਰਾਈਟ? ਕਿਉਂਕਿ ਤੁਸੀਂ ਬਹੁਤ ਘੱਟ ਫਿਲਮਾਂ ਕਰਦੇ ਹੋ ਪਰ ਕਰਦੇ ਬਹੁਤ ਚੂਜ਼ੀ ਹੋ। ਇਹ ਹੈਗਾ satwinder ਦੇਵ ਜੀ ਸਾਨੂੰ ਮਿਲਦੇ ਨੇ ਬਹੁਤ, ਕਹਿ ਸਕਦੇ ਅਸੀਂ ਕਿ ਇੱਦਾਂ ਦੀਆਂ ਫਿਲਮਾਂ ਦੇ ਨਾਲ ਜਿਹੜੀਆਂ ਲੋਕ ਆਪਣੇ ਨਾਲ ਕਨੈਕਟ ਕਰ ਪਾਉਂਦੇ ਨੇ, ਰਾਈਟ? ਲਾਸਟ ਤੁਹਾਡੀ ਫਿਲਮ ਸੀਗੀ, ਉਹਨੂੰ ਬਹੁਤ ਪਿਆਰ ਮਿਲਿਆ। ਸੋ ਹੁਣ ਚਲੋ ਬੁਲਾਵਾ ਆਇਆ ਹੈ, ਇਹਦੇ ਵਿੱਚ ਇੱਕ Director ਨਾ ਹੋ ਕੇ ਕੈਰੈਕਟਰ ਆਰਟਿਸਟ ਨੂੰ ਆਪਣੇ ਨਾਲ ਜਾਂ ਫਿਰ ਲੋਕਾਂ ਦੇ ਨਾਲ ਜਾਂ ਫਿਰ ਰੀਅਲ ਸਟੋਰੀ ਦੇ ਨਾਲ ਕਨੈਕਟ ਕਰਕੇ ਕਿਵੇਂ ਤੁਸੀਂ ਵਿਜ਼ੂਅਲੀ ਦਰਸਾਇਆ, ਇਹ ਮੈਂ ਜ਼ਰੂਰ ਜਾਣਨਾ ਚਾਹੂੰਗੀ।
ਦੇਖੋ, ਜਿੱਦਾਂ ਤੁਹਾਨੂੰ ਪਤਾ ਹੈ ਕਿ ਫਿਲਮ ਦੀ ਜਿਹੜੀ ਕਹਾਣੀ ਹੈ ਉਹ ਮਾਤਾ ਰਾਣੀ ਦੇ ਨਾਲ ਜਿਹੜੀ ਆਸਥਾ ਨਾਲ ਜੁੜੀ ਹੋਈ ਹੈ, ਪਰਿਵਾਰਿਕ ਰਿਸ਼ਤੇ ਨਾਲ ਜੁੜੀ ਹੋਈ ਹੈ।
ਜੀ ਜੀ ਹੂੰ
ਸੋ ਮਾਤਾ ਰਾਣੀ ਨੂੰ ਕੌਣ ਨਹੀਂ ਮੰਨਦਾ, ਮਾਤਾ ਰਾਣੀ ਦਾ ਮੈਂ ਵੀ ਭਗਤ ਹਾਂ।
ਜੀ ਹੂੰ
ਤੇ ਇਸ ਫਿਲਮ ਇਹ ਨਹੀਂ ਹੈਗਾ ਕਿ ਫਿਲਮ ਦੀ ਸ਼ੂਟ ਦੇ ਨਾਲ ਇਹ ਸਭ ਚੀਜ਼ਾਂ ਹੋਈਆਂ।
ਹੂੰ
ਮੈਂ ਮੇਰੇ ਖਿਆਲ ਨਾਲ 90s ਦੇ ਵਿੱਚ ਪਹਿਲੀ ਵਾਰ ਗਿਆ ਸੀ ਮਾਤਾ ਰਾਣੀ ਦੇ, ਤੇ ਫਿਲਮ ਤੋਂ ਪਹਿਲਾਂ 3 ਵਾਰ ਜਾ ਚੁੱਕਿਆ ਯਾਤਰਾ ਕਰਨ।
ਓ ਮਾਈ
ਤੇ ਮੰਨਦੇ ਆ ਮਾਤਾ ਰਾਣੀ ਨੂੰ ਤੇ ਬਹੁਤ ਬਲੈਸ ਫੀਲ ਹੋਇਆ। ਮੈਨੂੰ ਇਹ ਨਹੀਂ ਲੱਗਿਆ ਕਿ ਮੈਂ Director ਹਾਂ, ਸਾਨੂੰ ਸਿਰਫ ਇਹ ਲੱਗਿਆ ਕਿ ਅਸੀਂ ਸਾਰੇ ਭਗਤ ਹਾਂ, ਟੀਮ ਆ ਇੱਕ, ਤੇ ਇੱਕ ਬਹੁਤ ਸੋਹਣੇ ਮੁੱਦੇ ਨੂੰ ਲੈ ਕੇ ਇਹ ਫ਼ਿਲਮ ਬਣਾ ਰਹੇ ਹਾਂ ਤੇ ਮਾਤਾ ਰਾਣੀ ਦੀ ਮਿਹਰ ਨਾਲ ਬਹੁਤ ਸੋਹਣਾ ਕੰਮ ਹੋਇਆ ਜੀ ਤੇ ਬੜਾ ਵਧੀਆ ਫੀਲ ਹੋਇਆ।
ਕੀ ਬਾਤ ਹੈ ਜੀ। ਸੋ ਸਰ, ਸਪਿਰਚੁਅਲਿਟੀ ਔਰ ਰਿਲੀਜੀਅਸ ਹੋਣ ਦੇ ਵਿੱਚ ਕੀ ਡਿਫਰੈਂਸ ਮੰਨਦੇ ਹੋ ਤੁਸੀਂ?
ਦੇਖੋ, ਰਿਲੀਜਨ ਜਿਹੜਾ ਹੁੰਦਾ ਉਹ ਤੁਹਾਨੂੰ ਮਿਲਦਾ ਤੁਹਾਡੇ ਮਾਂ ਪਿਓ ਤੋਂ, ਉਹ ਤੁਹਾਨੂੰ ਮਿਲ ਜਾਂਦਾ ਹੈ।
ਜੀ। ਹੂੰ
ਸਪਿਰਚੁਅਲਿਟੀ ਹੈ ਜਿਹੜੀ ਹੈ, ਉਹ ਤੁਹਾਡੀ ਸਮਝ, ਤੁਹਾਡੀ ਸੋਚ, ਤੁਹਾਡਾ ਫੀਲ, ਤੁਹਾਡਾ ਇੰਟਰਸਟ, ਉਹ ਹੌਲੀ ਹੌਲੀ ਡਿਵੈਲਪ ਹੁੰਦਾ ਹੈ ਜਾਂ ਨਹੀਂ ਵੀ ਹੁੰਦਾ ਸਾਰੀ ਉਮਰ ਵਿੱਚ।
ਹੂੰ
ਤੇ ਦੋ ਅਲੱਗ ਚੀਜ਼ਾਂ ਨੇ। ਰਿਲੀਜਨ ਦੇ ਵਿੱਚ ਤੇ ਤੁਸੀਂ ਪੈਦਾ ਹੋਏ ਤੇ ਤੁਸੀਂ ਇਹ ਹੋ ਗਿਆ ਕਿ ਮੁਸਲਮਾਨ ਦੇ ਘਰ ਪੈਦਾ ਹੋਏ ਤੇ ਮੁਸਲਮਾਨ, ਸਿੱਖ ਦੇ ਘਰ ਹੋਏ ਤੇ ਸਿੱਖ ਹੋਇਆ।
True.
So that is the biggest, you can say, the difference between these two. One, it is created by you, other, it is given into your lap. ਤੁਹਾਡੀ ਝੋਲੀ ਪਿਆ ਹੋਇਆ, ਉਹ ਤੁਸੀਂ ਚੇਂਜ ਨਹੀਂ ਕਰ ਸਕਦੇ, ਬਦਲ ਨਹੀਂ ਸਕਦੇ।
ਹੂੰ
ਲੇਕਿਨ ਸਪਿਰਚੁਅਲਿਟੀ ਨੂੰ ਤੁਹਾਨੂੰ ਫੋਲੋ ਕਰਨਾ ਪੈਂਦਾ ਹੈ, ਬਿਲੀਵ ਕਰਨਾ ਪੈਂਦਾ ਹੈ, ਸੋਚਣਾ ਪੈਂਦਾ ਹੈ, ਪੜ੍ਹਨਾ ਪੈਂਦਾ ਹੈ, ਸੁਣਨਾ ਪੈਂਦਾ ਹੈ, ਆਪਣੇ ਆਪ ਨੂੰ ਐਨਲਾਈਟਨ ਕਰਨਾ ਪੈਂਦਾ ਹੈ, ਆਪਣੇ ਆਪ ਤੋਂ ਨਜ਼ਰ ਹਟਾ ਕੇ ਦੂਸਰੇ ਤੇ ਦੇਣੀਆਂ ਪੈਂਦੀਆਂ।
ਹੂੰ
ਬਿਲਕੁਲ ਸਹੀ।
ਸਭ ਤੋਂ ਪਹਿਲਾਂ ਸੁਣਨ ਦੀ ਆਦਤ ਹੋਣੀ ਚਾਹੀਦੀ ਹੈ। ਜੇ ਤੁਸੀਂ ਸਿੱਖਣਾ ਹੈ, ਜੇ ਤੁਸੀਂ ਵੱਡਾ ਬਣਨਾ ਹੈ ਜਾਂ ਅੱਗੇ ਵਧਣਾ, ਸੁਣਨ ਦੀ ਆਦਤ ਪਾਓ।
ਹੂੰ ਕੀ ਬਾਤ।
99% ਲੋਕ ਬੋਲਣ 'ਚ ਇੰਟਰਸਟਿਡ ਹੈ, ਸੁਣਨ 'ਚ ਨਹੀਂ ਹੈ। ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਅਗਰ ਮੇਰਾ ਜਵਾਬ, ਮੈਂ ਸਮਝ ਗਿਆ ਤੂੰ ਕੀ ਕਹਿਣਾ ਚਾਹੁੰਦੀ ਹੈ, ਕੀ ਕਹਿਣਾ ਚਾਹੁੰਦੀ ਹੈ।
ਹੂੰ
ਯਾਰ ਬੋਲਿਆ ਹੀ ਨਹੀਂ ਉਸ ਤੋਂ ਪਹਿਲੇ ਕਿੱਦਾਂ ਸਮਝ ਗਿਆ ਤੂੰ?
ਹੂੰ
ਤੇ ਇਹ ਦੋ ਜਿਹੜਾ ਮੇਜਰ ਫਰਕ ਇਹ ਹੈ। ਬਾਕੀ ਤਾਂ ਫਿਰ ਆਦਮੀ ਪੜ੍ਹਦਾ ਜਾਂਦਾ, ਸਿੱਖਦਾ ਜਾਂਦਾ, ਐਨਲਾਈਟਮੈਂਟ ਉਹਨੂੰ ਹੁੰਦੀ ਜਾਂਦੀ ਹੈ, ਤੇ ਕਿੱਥੇ ਤੱਕ ਹੁੰਦੀ ਉਹਦੀ ਕੋਈ ਲਿਮਿਟ ਨਹੀਂ ਹੈ।
ਤੇ ਸਰ, ਜਿਵੇਂ ਤੁਸੀਂ ਹੈ ਨਾ ਪੇਸ਼ੈਂਸ ਦੀ ਗੱਲ ਕੀਤੀ ਹੈ, ਗੁੱਡ ਲਿਸਨਰ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਯੰਗਸਟਰਸ ਦੇ ਵਿੱਚ ਵੀ ਪੇਸ਼ੈਂਸ ਨਹੀਂ ਹੈ। ਹਰ ਚੀਜ਼ ਉਹਨਾਂ ਨੂੰ ਇਨਸਟੈਂਟ ਚਾਹੀਦੀ ਹੈ, ਹਰ ਚੀਜ਼ ਉਹਨਾਂ ਨੂੰ ਸ਼ਾਰਟਕਟ 'ਚ ਚਾਹੀਦੀ ਹੈ। ਸੋ ਇਹ ਜਿਹੜੀ ਫ਼ਿਲਮ ਹੈ, ਇਹ ਆਪਾਂ ਨੂੰ ਹਲੀਮੀ ਦੇ ਕੇ ਜਾਏਗੀ, ਇਹ ਫ਼ਿਲਮ ਆਪਾਂ ਨੂੰ ਸੇਧ ਦੇ ਕੇ ਜਾਏਗੀ ਕਿ ਕਿੱਦਾਂ ਤੁਸੀਂ ਸਪਿਰਚੁਅਲ ਵੀ ਹੋ ਸਕਦੇ ਹੋ, ਕਿੱਦਾਂ ਤੁਸੀਂ ਜ਼ਿੰਦਗੀ ਜਿਉਣੀ, ਕਿਉਂਕਿ ਸੋਸ਼ਲੀ ਵੀ ਕਨੈਕਟ ਕਰਦੀ ਹੈ ਫ਼ਿਲਮ। ਤੇ ਯੰਗਸਟਰਸ ਦੇ ਲਈ ਕੀ ਸਪੈਸੀਫਿਕਲੀ, ਕਿਉਂਕਿ ਯੂਥ ਬਹੁਤ ਅਲੱਗ ਰਸਤਿਆਂ ਤੇ ਚੱਲ ਰਿਹਾ, ਰਾਈਟ?
ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਿਹਾ ਸੀ, ਮੇਰੀ ਬੇਟੀ ਨੂੰ ਜੇ ਮੈਂ 50 ਸੈਕਿੰਡ ਦਾ ਵੀਡੀਓ ਭੇਜਦਾ ਤਾਂ ਉਹ ਅੱਗੇ ਵਧਾ ਵਧਾ ਕੇ ਦੇਖਦੀ ਹੈ।
ਹੂੰ ਫਾਰਵਰਡ ਕਰਕੇ, ਰਾਈਟ।
50 ਸੈਕਿੰਡ, ਇਹ ਬਹੁਤ ਲੰਬਾ ਹੈ ਡੈਡੀ, ਇਹ ਬਹੁਤ ਬੋਰਿੰਗ ਹੈ, I don't have patience.
ਹੂੰ
ਮੈਂ ਕਹਿਣਾ ਯਾਰ ਸਾਹ ਲਓ, ਸਾਹ ਲਓ, ਸਾਹ ਲਓ, ਪਲੀਜ਼ don't mind it.
ਹੂੰ
ਮੇਰੇ ਹਿਸਾਬ ਨਾਲ ਤੁਸੀਂ ਬਹੁਤ ਫਾਸਟ ਬੋਲਦੇ ਹੋ, ਫਟ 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 ਬੋਲ ਰਹੇ ਹੋ, ਸਾਹਮਣੇ ਆਏ ਤੇ ਪੱਲੇ ਪਵੇ ਨਾ ਪਵੇ।
ਹਾਂਜੀ
ਸਾਹ ਲਓ, ਗੱਲ ਤੁਸੀਂ ਬੋਲੋਗੇ ਮੇਰੇ ਕੰਨਾਂ 'ਚ ਆਏਗੀ, ਮੈਂ ਸੁਣਾਂਗਾ ਤਾਂ ਹੀ ਜਵਾਬ ਦਵਾਂਗਾ ਨਾ। ਤੁਸੀਂ ਫਿਰ ਕੀ ਹੋਇਆ, ਇਹ ਪ੍ਰੋਬਲਮ ਹੈ ਜਨਰੇਸ਼ਨ the, not you. ਤੋ ਹੈ।
ਸਰ, ਇਹ ਮੈਨੂੰ ਜੈਨੇਟਿਕਲੀ ਹੈ, ਮੈਂ ਸ਼ੁਰੂ ਤੋਂ ਹੀ ਇਦਾਂ ਬੋਲਦੀ ਹਾਂ ਔਰ
ਨਹੀਂ, ਮੰਨ ਲਿਆ, ਪਰ ਇਹ ਠੀਕ ਹੋ ਸਕਦਾ, ਪਰ ਇਹ ਠੀਕ ਹੋ ਸਕਦਾ, ਇਹ ਠੀਕ ਹੋ ਸਕਦਾ, ਇਹ ਕਰਨਾ ਪੈਂਦਾ।
ਮੈਨੂੰ ਲੱਗਦਾ ਮੈਂ ਸਲੋ ਬੋਲੂੰਗੀ ਤੇ ਕੌਨਫੀਡੈਂਸ ਲੈਵਲ ਲੋ ਹੋ ਸਕਦਾ।
ਨਹੀਂ, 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 ਕੌਨਫੀਡੈਂਸ ਦਾ ਨਹੀਂ ਹੈ। ਮੈਂ ਹੁਣੇ ਜ਼ਿਕਰ ਕਰ ਰਿਹਾ ਸੀ ਇਹਨਾਂ ਨਾਲ, ਹਿੰਦੁਸਤਾਨ ਦਾ ਜਿਹੜਾ ਸਭ ਤੋਂ ਵੱਡਾ ਐਕਟਰ ਹੈ, ਉਹ ਇਤਨਾ ਹੌਲੀ ਬੋਲਦਾ ਹੈ ਕਿ ਤੁਹਾਨੂੰ ਸੁਣਦਾ ਨਹੀਂ, ਨਾਲ ਖੜਾ ਐਕਟਰ ਜਿਹੜਾ ਐਕਟਿੰਗ ਕਰ ਰਿਹਾ ਹੁੰਦਾ, ਉਹਨੂੰ ਸੁਣਦਾ ਨਹੀਂ ਹੈ। ਉਹ ਹਿੰਦੁਸਤਾਨ ਦਾ ਸਭ ਤੋਂ ਵੱਡਾ ਐਕਟਰ ਹੋਇਆ ਅੱਜ ਤੱਕ ਦਾ, ਜਿਹਦਾ ਨਾਮ ਦਲੀਪ ਕੁਮਾਰ। ਕੋਈ ਇਹ ਸਭ ਪਰਸੈਪਸ਼ਨ ਹੈ ਇੱਥੇ ਮਾਈਂਡ ਦਾ ਆਪਣੇ ਹੈਗਾ। ਮੈਨੂੰ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਮੇਰੀ ਗੱਲ ਸੁਣੇ ਹੀ ਸੁਣੇ। ਮਨਪ੍ਰੀਤ, ਮੈਂ ਕੀ ਕਹਿ ਰਿਹਾ ਸੀ? ਹੁਣ ਸਾਡੇ ਅਟਲ ਬਿਹਾਰੀ ਵਾਜਪੇਈ ਜੀ ਸੀ, ਕਿੱਡੇ ਵੱਡੇ ਵੱਡੇ ਪੌਜ਼ਸ ਲੈਂਦੇ ਸੀ। ਤਾਂ ਮੈਂ ਅੱਖਾਂ 'ਚ ਅੱਖਾਂ ਪਾ ਕੇ ਬੋਲ ਰਿਹਾ ਤਾਂ ਮਨਪ੍ਰੀਤ ਸੁਣੇਗੀ ਹੀ ਸੁਣੇਗੀ। ਨਹੀਂ ਤੇ ਮੈਂ ਕਹਿੰਦਾ, ਯਾਰ ਮੇਰੇ ਸਿਰ ਦੇ ਉੱਤੋਂ ਨਿਕਲ ਕੇ ਪਤਾ ਨਹੀਂ ਕੀ ਕਹਿ ਕੇ ਚਲੀ ਗਈ, ਮੇਰੇ ਤਾਂ ਕੱਖ ਨਹੀਂ ਪੱਲੇ ਪਿਆ। ਤੇ ਇਸ ਕਰਕੇ ਉਹ ਜਨਰੇਸ਼ਨ ਦੀ ਪ੍ਰੋਬਲਮ ਹੈ। ਬਟ ਉਹ ਜਨਰੇਸ਼ਨ ਨੂੰ ਤੁਸੀਂ, ਮੈਂ ਨਹੀਂ ਕਹਿੰਦਾ 100% ਠੀਕ ਕਰ ਲਓ, 50% ਕਰ ਲਓ, 40% ਕਰ ਲਓ, ਕਿਤੇ ਤਾਂ ਲੈ ਜਾਓ। ਨਹੀਂ ਜੀ ਕਰਦਾ ਜਨਰੇਸ਼ਨ ਦਾ ਮੇਰੇ ਨਾਲ ਜਾਣ ਨੂੰ ਗੁਰਦੁਆਰੇ, ਮੇਰਾ ਦਿਲ ਰੱਖਣ ਨੂੰ, ਯਾਰ ਡੈਡ ਬੁਰਾ ਮੰਨ ਜਾਏਗੇ। ਆਣਗੇ ਤਾਂ ਕੁਝ ਕੰਮ ਦੀਆਂ ਗੱਲਾਂ ਦੋ ਕੰਨ 'ਚ ਤਾਂ ਪੈਣਗੀਆਂ ਨਾ, ਜਾਂ ਆਸ-ਪਾਸ ਤਾਂ ਦੇਖਣਗੇ ਨਾ, ਕਿ ਓਨੇ ਚਿਰ ਤਾਂ ਸਿਰ ਢੱਕ ਕੇ ਬੈਠੇਗੀ। ਤੋ ਤੁਹਾਡੀ ਵਜ੍ਹਾ ਨਾਲ ਇੱਕ ਆਦਮੀ ਵੀ ਚੇਂਜ ਹੁੰਦਾ, ਉਹ 'ਤੇ ਵੀ ਅਸਰ ਹੁੰਦਾ। ਡਨ। ਤੁਸੀਂ ਕੋਈ ਬੀੜਾ ਚੁੱਕ ਕੇ ਨਹੀਂ ਨਿਕਲੇ ਕਿ ਮੈਂ ਸ਼ਹਿਰ ਨੂੰ ਬਦਲ ਹੀ ਕਰਨਾ ਹੈ। ਤੁਹਾਨੂੰ ਲੱਗੇ ਕਿ ਮੈਂ ਵੀ ਕੁਝ ਰਿਟਰਨ ਕੀਤਾ, ਮੈਂ ਕੁਝ ਕੀਤਾ। ਸਾਰੀ ਜ਼ਿੰਦਗੀ ਲੈਂਦੇ ਰਹੋਗੇ, ਮੇਰੇ ਘਰ ਆਇਆ ਤਾਂ ਕੀ ਲਿਆਇਆ, ਮੈਂ ਤੇਰੇ ਘਰ ਆਊਂਗਾ ਤਾਂ ਕੀ ਦੇਗਾ। ਦੇਣਾ ਸਿੱਖੋ ਯਾਰ। ਔਰ ਸੁਣਨਾ ਜਿਹੜਾ ਹੈਗਾ ਉਹ ਵੀ you are listening somebody. ਅੱਜ ਸਾਨੂੰ ਪ੍ਰੋਬਲਮ ਕੀ ਹੈ, ਅਸੀਂ ਕਹਿੰਦੇ ਹਾਂ ਬਜ਼ੁਰਗਾਂ ਨੂੰ ਟਾਈਮ ਦਿਓ, ਉਹਨਾਂ ਦੀ ਗੱਲ ਸੁਣੋ। ਉਹ ਪੈਸੇ ਨਹੀਂ ਮੰਗਦੇ, ਉਹ ਕਹਿੰਦੇ ਸਵੇਰੇ ਜਾ ਕੇ ਬੈਠੋ। ਹੁਣ ਮੈਂ ਧਰਮ ਜੀ ਨਾਲ ਬੈਠਦਾ, ਧਰਮ ਜੀ ਹੁਣ ਦਸੰਬਰ 'ਚ 90 ਹੋ ਜਾਣਾ। ਉਹ ਆਪਣੇ ਬਾਊ ਜੀ ਦੀਆਂ ਗੱਲਾਂ ਕਰਦੇ ਨੇ, ਬੀਜੀ ਦੀਆਂ ਗੱਲਾਂ ਕਰਦੇ ਨੇ। ਕਿ ਮੈਂ ਰਾਤ ਨੂੰ ਆਉਂਦਾ ਸੀ, ਉਹ ਇਸ ਤਰ੍ਹਾਂ ਸੋਟੀ ਲੈ ਕੇ ਬੈਠੇ ਹੁੰਦੇ ਸੀ। ਮੈਂ ਜਾਣਾ, ਮੈਂ ਕਿਹਾ, ਬਾਊ ਜੀ ਇੱਥੇ ਬੈਠੇ ਹੋ? ਤੈਨੂੰ ਉਡੀਕਦਾ ਸੀ, ਤੂੰ ਆਇਆ ਨਹੀਂ। ਐਡਾ ਵੱਡਾ ਸਟਾਰ, ਐਡਾ ਵੱਡਾ ਬੱਚਾ ਸੀ, ਬਾਪ ਵੇਟ ਕਰ ਰਿਹਾ। ਆ ਗਿਆ ਪੁੱਤ ਤੂੰ? ਹਾਂ। ਕਹਿੰਦਾ ਫਿਰ ਉੱਥੇ ਬਹਿ ਕੇ ਬਾਹਰ ਹੀ ਉਹਦੇ ਨਾਲ ਗੱਲ ਕਰਨੀ ਹੈ। ਸਵੇਰੇ ਕੰਮ ਤੇ ਜਾਣ ਵਾਲੇ ਕਹਿਣਾ, ਬਾਊ ਜੀ ਕੁਛ ਚਾਹੀਦਾ? ਚਾਹੀਦਾ ਕੁਛ ਨਹੀਂ ਹੈ, ਥੋੜ੍ਹਾ ਸਾਝਰੇ ਆ ਜਾਏਗਾ, ਛੇਤੀ ਆ ਜਾਏਗਾ। ਤਾਂ ਇਹ ਜੋ ਚੀਜ਼ਾਂ ਨੇ ਨਾ, ਉਹ ਇਹ ਜਿਹੀਆਂ ਜੀ ਸਾਡਾ ਕਲਚਰ ਹੈ। ਹੁਣ ਤੁਸੀਂ ਮੰਨੋ ਨਾ ਮੰਨੋ, ਸਾਡਾ ਵੀ ਫਰਜ਼ ਬਣਦਾ, ਅਸੀਂ ਇਹ ਦਿਖਾਵਾਂਗੇ। ਮੈਂ ਹੁਣੇ ਐਗਜ਼ਾਮਪਲ ਦਿੱਤਾ ਸੀ, ਗੱਲ ਵੀ ਕੀਤਾ ਸੀ ਕਿ ਸ਼ੋਲੇ ਔਰ ਸੰਤੋਸ਼ੀ ਮਾਂ ਦਾ ਇੱਕੋ ਦਿਨ ਲੱਗੀ ਸੀ, ਦੋਨੋਂ ਚੱਲੀਆਂ ਸੀ, ਦੋਨੋਂ ਬਹੁਤ ਬੜੀਆਂ ਹਿੱਟ ਸੀ। ਇਹ ਤਾਂ ਤੁਹਾਡੀ ਆਸਥਾ ਹੈ ਕਿ ਤੁਸੀਂ ਉੱਥੇ ਕੀ ਲੈਣ ਗਏ ਹੋ। ਤੁਸੀਂ ਦੇਖਣ ਗਏ ਹੋ ਐਕਸ਼ਨ, ਮੈਂ ਦੇਖਣ ਗਿਆ ਭਗਤੀ, ਇਹ ਦੇਖਣ ਗਿਆ ਕਾਮੇਡੀ।
ਤੋ ਜਿਹਨੂੰ ਜੋ ਚੰਗਾ ਲੱਗਦਾ ਉਹ ਖਾ ਲੈਣ। ਚਾਰ ਸਬਜ਼ੀਆਂ ਰੱਖਤੀਆਂ, ਇੱਕ ਟੇਸਟ ਨਹੀਂ ਕੀਤੀ, ਨਹੀਂ ਯਾਰ ਬਤਾਊਂ ਮੈਂ ਨਹੀਂ ਖਾਂਦਾ, ਨਹੀਂ ਯਾਰ ਟਿੰਡੇ ਮੈਂ ਨਹੀਂ ਖਾਂਦਾ।
ਹੂੰ
ਪਰ ਸਾਹਮਣੇ ਰੱਖੋ ਤਾਂ ਸਹੀ, ਬਣਾ ਕੇ ਦਿੱਤੇ ਨਹੀਂ, ਤੁਸੀਂ ਪਹਿਲਾਂ ਹੀ ਕਹਿ ਰਹੇ ਹੋ ਯਾਰ।
ਹੂੰ
ਹੈ ਫਰਕ ਹੈ। ਉਹ ਫਿਰ ਕਹਿੰਦੇ ਜਨਰੇਸ਼ਨ ਗੈਪ ਹੈ, ਉਹ ਹੁੰਦਾ ਹੀ ਹੈ। ਅਸੀਂ ਆਪਣੇ ਬਾਪ ਦਾਦਾ ਵਰਗੇ ਨਹੀਂ ਬਣ ਸਕੇ। Don't expect ਕਿ ਸਾਡੇ ਇਹ ਜਨਰੇਸ਼ਨ ਪੂਰੀ ਸਾਡੀ ਤਰ੍ਹਾਂ ਹੋ ਜਾਏਗੀ।
ਹੂੰ
ਉਹਨਾਂ ਨੂੰ ਹਰ ਚੀਜ਼ ਲੌਜੀਕ ਲੱਭਦੇ, ਕਿਉਂ ਮੰਨੀਏ, ਕਿਉਂ ਦੱਸੀ?
ਹੂੰ
They are right. ਉਹਨਾਂ ਨੂੰ ਕੁਝ ਲਿਬਰਟੀ ਦਿਓ ਕੁਝ ਬੋਲਣ ਦੀ, ਠੀਕ ਲੱਗੇਗਾ ਤਾਂ ਮੰਨਣਗੇ।
ਟਰੂ। ਸਰ, ਰਿਸਕ ਫੈਕਟਰਸ ਕੀ ਰਹੇ ਤੁਹਾਡੀ ਫਿਲਮ ਸ਼ੂਟਿੰਗ ਦੇ ਦੌਰਾਨ? ਕਿਉਂਕਿ ਅਸੀਂ ਹਮੇਸ਼ਾ ਦੇਖ ਰਹੇ ਹਾਂ ਨਾ, ਹਰ ਦਿਨ ਕੋਈ ਨਾ ਕੋਈ ਅਪਡੇਟ ਆਪਾਂ ਨੂੰ ਆਉਂਦੀ, ਵੈਸ਼ਨੋ ਦੇਵੀ ਪਹਾੜ ਗਿਰ ਗਏ, ਉੱਤਰਾਖੰਡ 'ਚ ਪਹਾੜ ਗਿਰ ਗਏ, ਕਿਤੇ ਨਾ ਕਿਤੇ ਕੋਈ ਨਾ ਕੋਈ ਅਪਡੇਟ ਹਿਮਾਚਲ ਨੂੰ ਲੈ ਕੇ ਆਈ ਰਹਿੰਦੀ, ਰਾਈਟ? ਸੋ ਕੋਈ ਇਦਾਂ ਦੇ ਫੈਕਟਰ ਸੀਗੇ, ਰਿਸਕ ਫੈਕਟਰਸ ਜਿਹੜੇ ਤੁਸੀਂ ਫੇਸ ਕੀਤੇ?
ਨਹੀਂ, ਮੈਨੂੰ ਲੱਗਦਾ ਅਸੀਂ ਨਵੰਬਰ ਦੇ ਮਹੀਨੇ 'ਚ ਫਿਲਮ ਸ਼ੂਟ ਕੀਤੀ ਹੈ, ਮਿਡ ਨਵੰਬਰ ਤੋਂ ਲੈ ਕੇ ਮਿਡ ਦਸੰਬਰ ਤੱਕ, ਤੇ ਉਦੋਂ ਮੌਸਮ ਬਹੁਤ ਵਧੀਆ ਸੀਗਾ ਤੇ ਉੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਮੋਰ ਓਵਰ ਸ਼ਰਾਈਨ ਬੋਰਡ ਦੀ ਸਾਨੂੰ ਬਹੁਤ ਵੱਡੀ ਹੈਲਪ ਰਹੀ ਹੈ ਉੱਥੇ ਸ਼ੂਟ ਕਰਵਾਉਣ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਚੜ੍ਹਾਈ ਹੈ, ਹੈ ਨਾ, ਉੱਪਰ ਜਾਣਾ ਥੱਲੇ ਆਉਣਾ ਬਾਰ-ਬਾਰ ਬਹੁਤ ਔਖਾ ਹੈ।
ਹੂੰ
ਪੂਰਾ ਕਰੂ ਸੀਗਾ ਸਾਡੇ ਨਾਲ, ਇਕਵਿਪਮੈਂਟ ਸੀਗੇ ਸਾਡੇ, ਸਟਾਰ ਕਾਸਟ ਸੀਗੀ, ਤੇ ਉਹਨਾਂ ਨੇ ਤੇ ਉਹਨਾਂ ਦੇ ਸਟਾਫ ਨੇ ਪੂਰਾ ਧਿਆਨ ਰੱਖਿਆ ਤੇ ਬਹੁਤ ਵਧੀਆ ਕੰਮ ਹੋਇਆ ਜੀ।
ਜੀ।
ਰਿਸਕ ਤਾਂ ਕੋਈ ਹੋਇਆ ਹੀ ਨਹੀਂ। ਹਾਂਜੀ।
ਸੋ ਤੁਸੀਂ ਵੀ ਸਰ ਨਾਲ ਗਏ ਇਹਨਾਂ ਦੇ ਪੂਰੀ ਜਦੋਂ ਵੈਸ਼ਨੋ ਦੇਵੀ ਸ਼ੂਟ ਹੋਇਆ?
ਹਾਂ, ਮੈਂ ਨਾਲ ਸੀ ਇਹਨਾਂ ਦੇ। ਅਰੇ ਮੈਂ ਫੇਰ ਕਹੂੰਗਾ, ਗੱਲ ਰਿਪੀਟ ਹੋਏਗੀ, ਮੈਨੂੰ ਕਰਨੀ ਪਏਗੀ।
ਹੂੰ
ਮੈਂ ਪਹਿਲੀ ਵਾਰ ਗਿਆ ਸਾਰੀ ਜ਼ਿੰਦਗੀ, ਮੈਂ ਪਹਿਲੀ ਵਾਰ ਦਰਸ਼ਨ ਕੀਤੇ ਆ, ਪਹਿਲੀ ਵਾਰ ਗਿਆ ਮੈਂ।
ਕੀ ਬਾਤ ਹੈ!
ਔਰ ਇਹ ਗੱਲ ਮੈਨੂੰ ਹਰ ਇੰਟਰਵਿਊ 'ਚ ਬੋਲਣੀ ਪਏਗੀ, ਹਾਂ, ਇਹ ਰੱਖਣੀ ਪਏਗੀ ਕਿ ਮੈਂ 40 ਸਾਲ ਪਹਿਲਾਂ ਉਹਦੇ ਨੇੜੇ ਪਾਸ ਹੋ ਗਿਆ ਸੀ ਗੱਡੀ ਵਿੱਚ, ਮੈਂ ਗਿਆ ਨਹੀਂ ਸੀ।
ਦੱਸਣੀ ਪਏਗੀ ਸਰ ਤੁਹਾਨੂੰ ਡੈਫੀਨੇਟਲੀ।
40 ਸਾਲ ਜਦੋਂ ਮੈਂ ਕਾਲਜ ਚੋਂ ਨਿਕਲਿਆ ਸੀ, ਮੇਰੀ ਪਹਿਲੀ ਪਿਕਚਰ ਦੀ ਸ਼ੂਟਿੰਗ ਕਰਕੇ ਆ ਰਿਹਾ ਸੀ ਮੈਂ ਯਸ਼ ਚੋਪੜਾ ਦੀ ਨੂਰੀ ਫਿਲਮ ਦੀ, ਜੋ ਮੇਰੀ ਫਸਟ ਪਿਕਚਰ ਸੀ, ਤੇ ਉਹ ਕਟਰਾ ਦੇ ਕੋਲੋਂ ਮੈਂ ਪਾਸ ਹੋਇਆ, ਪਰ ਮੈਂ ਵੈਸ਼ਨੋ ਦੇਵੀ ਨਹੀਂ ਗਿਆ। Thanks to Satinder Dev, thanks to producer Balbir, thanks to this film ਕਿ ਮੈਨੂੰ ਇਹਨਾਂ ਨੇ ਮਾਤਾ ਦੇ ਦਰਸ਼ਨ ਕਰਵਾਏ, ਵੈਸ਼ਨੋ ਦੇਵੀ ਲੈ ਕੇ ਗਏ ਔਰ ਬਹੁਤ ਵਧੀਆ ਸ਼ੂਟਿੰਗ ਹੋਈ, ਸਾਰੇ ਸੁੱਖ ਸਾਂਦ ਰਾਜੀ ਬਾਜੀ ਆ ਗਏ, ਕੋਈ ਹਾਦਸਾ ਨਹੀਂ ਹੋਇਆ।
ਐਕਚੁਅਲੀ ਮਾਤਾ ਨੇ ਬੁਲਾਇਆ ਸੀ ਤਾਂ ਲਿਜਾਣ ਵਾਲੇ ਕੌਣ ਆ? ਮਾਤਾ ਦਾ ਬੁਲਾਵਾ। ਦੇਖੋ, ਆਪਾਂ ਉਹੀ ਗੱਲ ਕਰੀਏ ਕਿ ਜਦ ਤੱਕ ਬੁਲਾਵਾ ਨਹੀਂ ਆਉਂਦਾ ਤੁਸੀਂ ਜਾ ਨਹੀਂ ਸਕਦੇ, ਤੇ ਜਦੋਂ ਆ ਜਾਂਦਾ ਰੁਕ ਨਹੀਂ ਸਕਦੇ।
ਹੂੰ
ਤੇ ਮੈਨੂੰ ਲੱਗਦਾ ਸਰ ਨੂੰ ਬੁਲਾਵਾ ਹੁਣ ਆਇਆ ਸੀਗਾ ਮਾਤਾ ਰਾਣੀ ਦਾ।
ਦੇਖੋ ਯਾਰ, ਪੂਰੀ ਜ਼ਿੰਦਗੀ ਨਿਕਲ ਗਈ ਔਰ ਲੋਕ ਸ਼ੌਕ, ਤੁਸੀਂ ਆਏ ਨਹੀਂ ਅਜੇ ਤੱਕ? ਮੈਂ ਕਿਹਾ ਨਹੀਂ ਆਇਆ ਵੀ ਗਿਆ, ਬਹਾਨਾ ਬਣਦਾ ਨਾ ਆਪਾਂ ਕਹਿੰਦੇ ਹਾਂ, ਤੇ ਕੋਈ ਫਸਟ ਟਾਈਮ ਗਿਆ।
ਹਾਂਜੀ ਹਾਂਜੀ।
ਸਰ, ਵੈਸੇ ਕਦੀ ਇੰਟਰਨਲੀ ਇਦਾਂ ਫੀਲ ਹੋਇਆ ਤੁਹਾਨੂੰ ਕਿ ਯਾਰ ਮੈਨੂੰ ਉੱਥੇ ਜਾਣਾ ਚਾਹੀਦਾ ਹੈ, ਨਾਟ ਸਿਰਫ ਵੈਸ਼ਨੋ ਦੇਵੀ ਮਾਤਾ ਜੀ ਕਿਉਂਕਿ ਫਿਲਮ ਦੀ ਸ਼ੂਟਿੰਗ ਸੀਗੀ, ਇਨ ਅ ਰੀਅਲ ਲਾਈਫ ਵੈਸੇ, ਔਰ ਤੁਸੀਂ ਹਜੇ ਤੱਕ ਜਾ ਨਹੀਂ ਪਾਏ ਹੋ, ਜਾਂ ਫਿਰ ਤੁਸੀਂ ਇੰਸਟੈਂਟਲੀ ਕਿਹਾ ਕਿ ਮੈਂ ਜਾਣਾ ਹੈ, ਮੈਨੂੰ ਅੰਦਰੋਂ ਇੰਟਰਨਲੀ ਫੀਲ ਹੋਇਆ ਕਿ ਮੈਨੂੰ ਬੁਲਾਇਆ ਹੈ?
ਨਹੀਂ, ਮੈਨੂੰ ਬੁਲਾਇਆ ਵਾਲੀ ਫੀਲਿੰਗ ਨਹੀਂ ਆਈ, ਮੈਂ ਝੂਠ ਨਹੀਂ ਬੋਲਾਂਗਾ, ਬਟ ਮੈਂ ਕੁਛ ਇੱਕ ਜਗ੍ਹਾ ਹੈ, ਮੇਰਾ ਬਿਲੀਫ ਹੈ, ਮੈਂ ਉੱਥੇ ਜਾਂਦਾ।
ਓਕੇ ਓਕੇ ਓਕੇ।
ਹਾਂ, ਕਈ ਜਗ੍ਹਾ ਮੈਂ ਉੱਥੇ ਚਲਾ ਜਾਂਦਾ। ਹੁਣ ਇੱਕ ਅੱਧੀ ਜਗ੍ਹਾ ਹੋਰ ਮੈਨੂੰ ਕਿਤੇ ਜਾਣਾ ਹੈਗਾ, ਜਿੱਥੇ ਵੀ ਆਪਾਂ ਕਹਿੰਦੇ ਮੈਂ ਸੁੱਖ ਸੁੱਖੀ ਸੀਗੀ, ਉਹ ਪੂਰੀ ਨਹੀਂ ਹੋਈ ਅਜੇ।
ਹੂੰ
ਇੱਕ ਦੋ ਵਾਰ ਜਾਣ ਦੀ ਕੋਸ਼ਿਸ਼ ਕੀਤੀ, ਇੱਕ ਅੱਧੀ ਵਾਰ ਪਹੁੰਚਿਆ ਤਾਂ ਉਹ ਕਿਹਾ ਜੀ ਟਾਈਮ ਨਹੀਂ, ਅੰਦਰ ਨਹੀਂ ਜਾ ਸਕਦੇ।
ਅੱਜ ਕੱਲ੍ਹ ਕੀ ਹੁੰਦਾ, ਰੱਬ ਵੀ ਬੰਦਿਆਂ ਤੋਂ ਡਰਦਾ, ਬੰਦ ਕਰ ਦਿੰਦਾ। ਉਹ ਕਹਿੰਦਾ ਉਹਨੇ ਤਾਲਾ ਲਾਤਾ ਤਾਂ ਰੱਬ ਸੌਂਊਗਾ ਦੁਪਹਿਰੇ, ਹਾਂ ਤੁਸੀਂ ਜਾਓ, ਰੱਬ ਦਾ ਟਾਈਮ ਖਤਮ ਹੋ ਗਿਆ। ਰੱਬ ਦੀਆਂ ਸ਼ਿਫਟਾਂ ਲੱਗਦੀਆਂ ਨੇ, ਲਾਉਂਦੇ ਬੰਦੇ ਨੇ। ਤੇ ਮੈਂ ਉੱਥੇ ਜਾ ਕੇ ਵਾਪਸ ਆਇਆ ਤੇ ਮੈਨੂੰ ਦੁਬਾਰਾ ਜਾਣਾ ਹੈਗਾ। ਇਹੋ ਜਿਹੀਆਂ ਵੀ ਜਗ੍ਹਾ ਹੈਗੀਆਂ, ਪਰ ਮੈਂ ਬਹੁਤ ਮੰਨਣ ਵਾਲਾ ਬੰਦਾ ਹੈਗਾ ਔਰ ਮੈਨੂੰ ਇਹ ਨਹੀਂ ਹੈ ਵੀ ਮੈਂ ਚਰਚ ਵੀ ਚਲਾ ਜਾਵਾਂ, ਮੈਂ ਮੰਦਿਰ ਵੀ ਚਲਾ ਜਾਵਾਂ, ਮੈਂ ਗੁਰਦੁਆਰੇ ਵੀ ਚਲਾ ਜਾਵਾਂ, ਮੈਨੂੰ ਮਸਜਿਦ ਵੀ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ, ਔਰ ਮੈਨੂੰ ਸਿਰ ਝੁਕਾਉਣ 'ਚ ਬਹੁਤ ਅੱਛਾ ਲੱਗਦਾ, ਬੁਰਾ ਨਹੀਂ ਲੱਗਦਾ। ਮੈਨੂੰ ਬੰਦੇ ਦੇ ਅੱਗੇ ਵੀ ਸਿਰ ਝੁਕਾਉਣ ਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਰੱਬ ਦੇ ਅੱਗੇ ਵੀ ਨਹੀਂ ਹੈ, ਮੈਨੂੰ ਪੈਰ ਛੂਹਣ 'ਚ ਕੋਈ ਪ੍ਰੋਬਲਮ ਨਹੀਂ। I feel nice, good.
Okay, so sir, ਜਿਹੜੇ ਬੰਦੇ ਸਟ੍ਰੇਟ ਫਾਰਵਰਡ ਹੁੰਦੇ ਨੇ, ਰਾਈਟ, ਜਿਹੜੇ ਬਲੰਟਲੀ ਬੋਲ ਦਿੰਦੇ ਨੇ ਆਪਣੀ ਗੱਲ ਨੂੰ, ਕਿਤੇ ਨਾ ਕਿਤੇ ਉਹਨਾਂ ਨੂੰ ਹਰਡਲਸ ਵੀ ਫੇਸ ਕਰਨੇ ਪੈਂਦੇ ਨੇ ਕਿਉਂਕਿ ਉਹ ਬੜੇ ਸਟ੍ਰੇਟ ਫਾਰਵਰਡ ਹੁੰਦੇ ਨੇ। ਇਸ ਚੀਜ਼ 'ਚ ਤੁਸੀਂ ਬਲੀਵ ਕਰਦੇ ਹੋ ਕਿ ਗੱਲ ਬੋਲ ਦੇਣੀ ਚਾਹੀਦੀ ਮੂੰਹ ਤੇ ਜਾਂ ਫਿਰ ਠੀਕ ਹੈ ਜੋ ਕਰ ਰਿਹਾ that's okay?
ਇਹਦੇ ਵਿੱਚ ਕੀ ਹੈ ਕਿ ਜਿਹੜਾ ਆਦਮੀ ਡਿਪਲੋਮੈਟ ਹੋਏਗਾ ਜਾਂ ਪੋਲੀਟੀਕਲ ਹੋਏਗਾ, ਉਹ ਤਾਂ ਦੇਖ ਕੇ ਨਾਪ ਤੋਲ ਕੇ ਬੋਲੇਗਾ। ਜਿਹੜਾ ਮੇਰੇ ਵਰਗਾ ਹੁੰਦਾ ਜੱਟ, ਸੋਟਾ ਮਾਰਦਾ ਹੈ, ਉਹਦਾ ਨੁਕਸਾਨ ਸਾਰੀ ਜ਼ਿੰਦਗੀ ਮੈਨੂੰ ਹੁੰਦਾ ਰਿਹਾ। ਮਤਲਬ ਮੈਂ ਕੁਝ ਵੀ ਬੋਲ ਸਕਦਾ ਜੋ ਸਾਰੇ ਆਦਮੀ ਬਾਅਦ 'ਚ ਆ ਕੇ, "यार, तुमको तमीज़ नहीं है बात करने की, यार, तुमने उसको बोल दिया।" ਮਤਲਬ ਮੈਂ ਕਿਸੇ ਸਟਾਰ ਐਕਟਰ ਸੀਗੀ, ਪੁਰਾਣੀ ਗੱਲ ਹੈ, ਮੈਨੂੰ ਬੜਾ ਡਾਂਟ ਪਈ। ਇਹ ਸ਼ੂਟਿੰਗ ਕਰ ਰਹੀ ਸੀ ਊਟੀ 'ਚ, ਉਹ ਨਾਲ ਕੰਮ ਕਰ ਰਹੀ ਸੀ। ਮੈਂ ਉਹਨੂੰ ਜਾ ਕੇ ਨਾ ਬੜਾ ਆਪਣੇ, "मैडम, मैंने ना जब आपकी वो पिक्चर लगी थी ना, मैं कॉलेज था, हम लोग कॉलेज से भाग के देखे।" ਉਹਨੇ ਮੈਨੂੰ ਇੰਨਾ ਦੇਖਿਆ, "You are professor or what you are teaching there?" ਉਹਨੇ ਮੇਰੇ ਨਾਲ ਇੱਕ ਹਫਤਾ ਗੱਲ ਨਹੀਂ ਕੀਤੀ। ਉਹ Director ਸੀਗਾ ਨਾਲ, ਰਾਜ ਸਿੱਪੀ, "तू बहुत ही बेवकूफ़ है, गधा है, तू लेडी को बता रहा है कि वो कितनी पुरानी है, हैं?" अरे, मैंने बोला, मैं कॉलेज में था, बोलने को किसने बोला तुमको? ਤੇ ਉਹ ਨੁਕਸਾਨ ਹੁੰਦੇ ਆ ਬਲੰਟ ਬੋਲਣ ਦੇ, ਫੈਕਟ ਬੋਲਣ ਦੇ। ਮਤਲਬ ਨੋਬਡੀ ਲਾਈਕਸ ਜੇ ਤੁਸੀਂ ਸੱਚ ਬੋਲਦੇ ਹੋ। कोई ऐसा झूठ बोलो जो सच लगे।
ਓ ਯੈਸ। ਪੁਖਰਾਜ ਜਦੋਂ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀਗੀ ਸਰ, ਪੁਖਰਾਜ ਦਾ ਇਹ ਵੀ ਅਸੀਂ ਸੁਣਿਆ ਹੈ ਕਿ ਵਿੱਚੋਂ ਛੱਡ ਛੱਡ ਕੇ ਹਸਪੀਟਲ ਵੀ ਜਾਣਾ ਪੈਂਦਾ ਸੀਗਾ, ਰਾਈਟ? ਤੇ ਫਿਰ satwinder ਸਰ ਨੇ ਬਹੁਤ ਸਪੋਰਟ ਵੀ ਕੀਤੀ ਹੈ ਕਿ ਜਦੋਂ ਵੀ ਉਹ ਕਹਿੰਦੇ ਹਸਪੀਟਲ 'ਚੋਂ ਮੈਨੂੰ ਐਂ ਲੱਗਦਾ ਸੀਗਾ ਕਿ ਮੇਰੀ ਲੋਕੇਸ਼ਨ ਨਜ਼ਦੀਕ ਆ, ਮੈਂ ਚਲਾ ਜਾਂਦਾ ਸੀਗਾ, ਰਾਈਟ? ਸੋ ਇਹ ਵੀ ਉਦੋਂ ਭੱਲਾ ਜੀ ਉਦੋਂ ਵੀ ਬਿਮਾਰ ਹੀ ਚੱਲ ਰਹੇ ਸੀਗੇ, ਰਾਈਟ? ਤੇ ਤੁਸੀਂ ਬੜੀ ਸਪੋਰਟ ਕੀਤੀ ਹੈ। ਮੈਂ ਉਹ ਵੀ ਜ਼ਰੂਰ ਜਾਣਨਾ ਚਾਹੂੰਗੀ ਸਾਰਾ ਕਿੱਸਾ।
ਮੈਨੂੰ ਲੱਗਦਾ ਮੈਂ ਸਪੋਰਟ ਤਾਂ ਨਹੀਂ ਕਹੂੰਗਾ, ਇਨਸਾਨੀ ਫਰਜ਼ ਬਣਦਾ ਆਪਣਾ ਜਦੋਂ ਐਦਾਂ ਦੀ ਕੋਈ ਗੱਲ ਹੋਵੇ। ਆਪਾਂ ਨੂੰ ਪਤਾ ਸੀ ਜੈਨੂਇਨ ਰੀਜ਼ਨ ਕੀ ਆ। ਭੱਲਾ ਸਾਹਿਬ ਉਦੋਂ ਠੀਕ ਨਹੀਂ ਚੱਲ ਰਹੇ ਸੀ, ਹੈਲਥ ਇਸ਼ੂਜ਼ ਚੱਲ ਰਹੇ ਸੀਗੇ। ਤੇ ਹਾਂਜੀ, ਕੁਝ ਕੁ ਦਿਨ ਸੀਗੇ ਜਦੋਂ ਜਿਹੜੀ ਸ਼ੂਟਿੰਗ ਸੀ ਸਾਡੀ ਉਹ ਹਸਪੀਟਲ ਦੇ ਬਿਲਕੁਲ ਨੇੜੇ ਸੀਗੀ। ਤਾਂ ਉਦੋਂ ਫਿਰ ਪੁਖਰਾਜ ਨੂੰ ਜਦੋਂ ਵੀ ਟਾਈਮ ਮਿਲਦਾ ਸੀ, ਉਹ ਵਿੱਚੋਂ ਜਦ ਹੀ ਨਿਕਲ ਜਾਂਦਾ ਸੀ, "ਭਾਜੀ ਮੈਂ ਚੱਲਿਆ, ਫਿਰ ਕਦੋਂ ਮੇਰੀ ਲੋੜ ਪਊ ਮੈਨੂੰ ਦੱਸ ਦਿਓ, ਮੈਂ 5-10 ਮਿੰਟ 'ਚ ਆ ਜਾਊਂਗਾ।"
ਤੇ ਮੈਨੂੰ ਲੱਗਦਾ ਸਾਡਾ ਫਰਜ਼ ਹੁੰਦਾ ਹੈ ਥਰੂ ਆਊਟ ਸ਼ੂਟਿੰਗ। ਮਤਲਬ ਮੈਨੂੰ ਲੱਗਦਾ ਕਿ ਬਹੁਤ ਵਾਰ ਇੱਦਾਂ ਹੋਇਆ ਕਿ ਉਹਦਾ ਮੈਨੂੰ ਮੈਸੇਜ ਆ ਜਾਂਦਾ ਸੀ, ਭਾਜੀ ਮੈਂ ਹਸਪੀਟਲ ਆ, ਸਾਰੀ ਰਾਤ ਹਸਪੀਟਲ ਸੀਗਾ ਤੇ ਸਵੇਰੇ ਮੈਂ 1 ਘੰਟਾ ਲੇਟ ਆ ਜਾਂ, ਤੇ ਮੈਂ ਕਹਿੰਦਾ 2 ਘੰਟੇ ਲੇਟ ਆ ਜਾ, ਅਸੀਂ ਪਹਿਲਾਂ ਕੋਈ ਹੋਰ ਸੀਨ ਕਰ ਲਾਂਗੇ। ਕਈ ਵਾਰ ਸ਼ਾਮ ਨੂੰ ਇੱਦਾਂ ਹੁੰਦਾ ਸੀ ਕਿ ਮੈਂ ਅੱਜ ਹਸਪੀਟਲ ਜਾਣਾ। ਸੋ ਸਾਨੂੰ ਸਮਝਣਾ ਚਾਹੀਦਾ ਕਿ ਜੈਨੂਅਨ ਪ੍ਰੋਬਲਮ ਸੀਗੀ। ਤੇ ਮੈਂ ਸੱਚ ਕਹਾਂ, ਮੈਂ ਬਹੁਤ ਜ਼ਿਆਦਾ ਮਤਲਬ ਇੰਪ੍ਰੈਸ ਹਾਂ ਇਸ ਚੀਜ਼ ਤੋਂ ਵੀ ਉਹਨੇ ਮੈਨੇਜ ਕਿੱਦਾਂ ਕੀਤਾ। ਐਡੀ ਵੱਡੀ ਪ੍ਰੋਬਲਮ ਘਰ 'ਚ ਚੱਲ ਰਹੀ ਸੀਗੀ ਤੇ ਇੱਧਰੋਂ ਉਹਦਾ ਕਿੱਤਾ ਜਿਹੜਾ ਹੈਗਾ ਕੰਮ ਉਹਦਾ ਐਕਟਰ, ਐਜ਼ ਐਨ ਐਕਟਰ, ਤੇ ਉਹਨੇ ਦੋਨੋਂ ਚੀਜ਼ਾਂ ਨੂੰ ਬਹੁਤ ਨਾਈਸਲੀ, ਬਹੁਤ ਸਮਝਦਾਰੀ ਨਾਲ ਉਹਨੇ ਮਤਲਬ ਬੈਲੈਂਸ ਕੀਤਾ।
ਹੈਂਡਲ।
ਤੇ ਮੈਂ ਸਪੋਰਟ ਨਹੀਂ ਕੀਤਾ ਹੈਗਾ, ਸਾਰਿਆਂ ਨੇ, ਸਾਡੀ ਟੀਮ, ਸਾਡੇ ਪ੍ਰੋਡਿਊਸਰਸ, ਐਕਟਰਸ ਨੇ, ਕੋ ਐਕਟਰਸ ਨੇ, ਸਭ ਨੇ ਮਤਲਬ ਉਹਨੂੰ ਸਪੋਰਟ ਕੀਤਾ ਵੀ ਕੋਈ ਗੱਲ ਨਹੀਂ, ਤੂੰ ਧਿਆਨ ਦੇ ਉੱਧਰ, ਇੱਥੇ ਅਸੀਂ ਹੈਗੇ ਹਾਂ ਸਾਰੇ। ਤੇ ਵਧੀਆ ਹੋ ਗਿਆ ਸਭ ਕੁਝ।
So he is very strong ਹੈ ਨਾ, ਹੁਣ ਵੀ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰ ਰਹੇ ਨੇ। ਤੇ ਕਿੱਦਾਂ ਦਾ ਟਾਈਮ ਉਹਨਾਂ ਦੇ ਸਿਰ ਤੋਂ ਨਿਕਲ ਕੇ ਗਿਆ ਹੈ ਔਰ ਉਸ ਟਾਈਮ 'ਚੋਂ ਹਜੇ ਵੀ ਉਹ ਨਿਕਲ ਰਹੇ ਨੇ। ਇੰਨੀ ਜਲਦੀ ਕੋਈ ਕੋਪ ਅਪ ਨਹੀਂ ਕਰ ਪਾਉਂਦਾ and he is doing right. ਤੁਸੀਂ ਭੱਲਾ ਜੀ ਦੇ ਨਾਲ ਤੁਹਾਡੀਆਂ ਕੋਈ ਮੈਮਰੀਜ਼ ਹੈਗੀਆਂ ਨੇ ਸਰ? ਮੈਂ ਜ਼ਰੂਰ ਜਾਣਨਾ ਚਾਹੂੰਗੀ, ਤੁਹਾਡੇ ਦੋਸਤ ਸੀਗੇ।
ਮੈਂ ਤਾਂ ਅਸੀਂ ਲੰਬੇ ਲੰਬੇ ਆਊਟਡੋਰ ਕੀਤੇ ਨੇ ਔਰ ਭੱਲਾ ਜੀ ਜਿੱਥੇ ਬੈਠੇ ਆ, ਉੱਥੇ ਰੌਣਕਾਂ ਲੱਗੀਆਂ ਨੇ, ਬਿਨਾਂ ਸ਼ਰਾਬ ਪੀਤੇ ਹੋਏ।
ਕੀ ਬਾਤ ਹੈ।
ਸ਼ਰਾਬ ਨਹੀਂ। ਮੈਨੂੰ ਹੱਸਦੇ, ਮੈਨੂੰ ਦੇਖ ਕੇ ਮੈਂ ਭਾਜੀ ਭਾਜੀ ਕਹਿੰਦਾ, ਮੈਨੂੰ ਕਹਿਣਾ ਕਾਦਰ ਭਾਈ। ਮੈਂ ਕਿਹਾ ਯਾਰ ਕਾਦਰ ਭਾਈ ਕਿਉਂ ਕਰ? ਕਹਿੰਦਾ ਮੇਰੀ ਘਰ ਵਾਲੀ ਤਾਂ ਜਦ ਵੀ ਤੁਸੀਂ ਟੀਵੀ ਦੇਖਦੀ ਹੈ, ਕਹਿੰਦੇ ਤੁਹਾਡਾ ਕਾਦਰ ਭਾਈ ਆ ਗਿਆ। ਮੈਂ ਕਿਹਾ ਉਹ ਮੇਰਾ ਨਾਂ ਸੀਗਾ ਸੀਰੀਅਲ ਵਿੱਚ, ਨੁੱਕੜ ਵਿੱਚ, ਤਾਂ ਮੈਨੂੰ ਕਈ ਵਾਰੀ ਲਾਡ ਨਾਲ ਕਹਿਣਾ, ਓ ਕਾਦਰ ਭਾਈ ਆ ਗਏ, ਕਾਦਰ ਭਾਈ ਆ ਗਏ। ਫਿਰ ਮੈਂ ਕਿਹਾ ਭੱਲਾ ਸਾਹਿਬ ਤੁਸੀਂ ਤੇ ਵੈਸੇ ਹੀ ਸਟਾਰ ਹੋ ਯਾਰ, ਮੇਰਾ ਸੀਨ ਥੋੜ੍ਹਾ ਜਿਹਾ ਠੀਕ ਕਰ ਦਿਓ। ਤੁਸੀਂ ਟੂ ਰਾਈਟ ਸੀਨਸ। ਮੈਂ ਕਿਹਾ ਤੁਸੀਂ ਪੰਚ ਮਾਰੋਗੇ, ਜੇ ਮੈਂ ਸਾਹਮਣੇ ਫੁੱਸ ਹੋ ਗਿਆ ਤਾਂ ਸੀਨ ਕਲਿੱਕ ਨਹੀਂ ਹੋਣਾ। ਫਿਰ ਮੈਨੂੰ ਲਾਈਨਾਂ ਲਿਖ ਕੇ ਦਿੰਦੇ ਸੀ ਵਧੀਆ ਵਧੀਆ ਆਪ ਹੀ। ਮੈਂ ਕਿਹਾ ਹੁਣ ਠੀਕ, ਹੁਣ ਠੀਕ ਹੈ। ਮੈਂ ਇੱਕ ਹੁਣ ਲਾਸਟ ਪਿਕਚਰ ਅਸੀਂ ਕਰ ਰਹੇ ਸੀਗੇ ਜਿਹੜੀ ਟੀਵੀ 'ਤੇ ਆਈ ਸੀ, SHO Sher Singh, ਤਾਂ ਉਹ ਨਹੀਂ ਸੀਗੇ ਪਿਕਚਰ ਦੇ ਵਿੱਚ, ਸ਼ਾਰਟ ਫਿਲਮ ਬਣ ਰਹੀ ਸੀ।
ਹੂੰ
ਤਾਂ I was playing cop, inspector the role ਕਰ ਰਿਹਾ ਸੀਗਾ। ਮੈਨੂੰ ਕਹਿੰਦੀ ਇੱਕ ਦਿਨ ਦਾ ਤੁਹਾਡਾ ਕੰਮ ਹੈ, ਤੁਸੀਂ ਆ ਜਾਓ ਬੰਬੇ, ਸ਼ਾਰਟ ਫਿਲਮ ਹੈਗੀ 20-25 ਮਿੰਟ ਦੀ। ਮੈਂ ਕਿਹਾ ਠੀਕ ਹੈ। ਮੈਂ ਕੰਮ ਕਰਤਾ, ਜਦ ਕੀਤਾ ਮੈਨੂੰ ਕਹਿੰਦਾ ਭਾਜੀ ਅਸੀਂ ਉਹ ਸਕ੍ਰਿਪਟ ਵਧਾ ਰਹੇ ਹਾਂ, ਭੱਲਾ ਜੀ ਨੂੰ ਪਾ ਰਹੇ ਹਾਂ, ਤੇ ਆਪਣਾ ਤੁਸੀਂ 4 ਦਿਨ ਹੋਰ ਆ ਜਾਓਗੇ?
ਹੂੰ
ਮੈਂ ਕਿਹਾ ਮੈਂ ਆ ਜਾਊਂਗਾ। ਤੇ ਇਹਨਾਂ ਨੇ ਭੱਲਾ ਜੀ ਨਾਲ ਸ਼ੂਟਿੰਗ ਕਰ ਲਿੱਤੀ। ਬਾਅਦ ਵਿੱਚ ਦੇਖਿਆ ਕਿ ਭੱਲਾ ਜੀ ਨੂੰ ਇਹਨਾਂ ਨੇ ਮੇਰਾ ਜਵਾਈ ਬਣਾਤਾ। ਭੱਲਾ ਜੀ ਦੀ ਵਾਈਟ ਦਾੜੀ, ਮੇਰੀ ਕਾਲੀ ਦਾੜੀ। ਕਹਿੰਦਾ ਯਾਰ ਆਹ ਕੀ ਕੀਤਾ? ਮੈਂ ਭੱਲਾ ਜੀ ਕੀ ਕਰੀਏ? ਤੁਸੀਂ ਫਿਕਰ ਨਾ ਕਰੋ, ਅਗਲਾ ਸੀਨ ਸੀ। ਹੁਣ ਮੈਂ ਕੀ ਕਰਾਂ, ਸਾਰਾ ਮੇਰਾ ਦਾੜੀ ਕਾਲੀ ਕਰੀ ਫਿਰਦਾ, ਹੁਣ ਮੈਂ ਵੀ ਮੂੰਹ ਕਾਲਾ ਕਰ ਲਾਂ।
ਡਾਇਲੋਗ ਸੀ ਸਭ ਕੁਝ।
ਉਸੇ ਵੇਲੇ ਪ੍ਰੋਬਲਮ ਸੋਲਵ। ਤਾਂ ਸਾਡੇ ਦੋਨਾਂ ਦੇ ਇਤਨੇ ਇੰਟਰਸਟਿੰਗ ਸੀਨ ਹੁੰਦੇ ਸੀ।
ਤਾਂ ਮੈਂ ਇੱਕ ਜਗ੍ਹਾ ਮੈਂ ਕਿਹਾ, ਯਾਰ ਇੱਥੇ ਭੱਲਾ ਜੀ, ਮੈਂ ਇੱਥੇ ਲਾਈਨ ਐਡ ਕਰਦਾ। ਕਰੋ, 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 ਬਹੁਤ ਅੱਛੀ ਹੈ, ਬਹੁਤ ਅੱਛੀ ਹੈ। ਉਹ ਮੈਨੂੰ ਆ ਕੇ ਕਹਿੰਦੇ ਨੇ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੈਨੂੰ, ਫਿਰ ਮੈਂ ਲਾਈਨ ਸੀ ਉੱਥੇ ਕਿ ਮੈਂ ਹੁਣ ਤੈਨੂੰ ਦੇਖ ਕੇ ਕੀ ਕਹਾਂ, ਬਹਾਰੋ ਫੂਲ ਬਰਸਾਓ ਮੇਰਾ ਮਹਿਬੂਬਾ ਹੈ। ਕਹਿੰਦਾ, ਭਾਜੀ ਬਹੁਤ ਅੱਛਾ, ਬੋਲੋ, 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 ਬੋਲੋ। ਉਹਨਾਂ ਦੇ ਕਹਿਣ ਤੇ ਉਹਨਾਂ ਨੂੰ ਪੁੱਛ ਕੇ ਬੋਲਾ। He was very helpful co actor ਨੂੰ, ਕਿਉਂਕਿ ਉਹਨਾਂ ਨੂੰ ਇੱਕ ਗੱਲ ਐਜ਼ ਐਕਟਰ ਪਤਾ ਸੀ ਕਿ ਸੀਨ ਦੋ ਐਕਟਰਾਂ ਨਾਲ ਅੱਛਾ ਹੋਣਾ, ਇੱਕ ਐਕਟਰ ਨਾਲ ਨਹੀਂ ਹੋਣਾ। ਜੇ ਦੋਨੋਂ ਅੱਛੇ ਹੋਣਗੇ ਤਾਂ ਹੀ ਸੀਨ ਉੱਠੇਗਾ। ਤਾਂ ਮੇਰੀ ਤਾਂ ਪਰਸਨਲੀ ਉਹਨਾਂ ਨੇ, ਮਤਲਬ ਮੈਂ ਦੋ ਤਿੰਨ ਫਿਲਮਾਂ ਕੀਤੀਆਂ, ਲੰਬੇ ਆਊਟਡੋਰ ਕੀਤੇ, ਮਲੇਸ਼ੀਆ 'ਚ ਕੀਤੇ, ਪਟਿਆਲਾ 'ਚ ਅਸੀਂ ਕਰਕੇ ਆਪਣਾ। ਇਨਫੈਕਟ ਲਾਸਟ ਸ਼ੂਟਿੰਗ 'ਚ ਮੈਂ ਉਹਨਾਂ ਨੂੰ ਬੋਲਿਆ ਵੀ, ਭਾਬੀ ਜੀ ਵੀ ਆਏ, ਉਹਨਾਂ ਦੇ ਮਿਸਿਸ ਨਾਲ ਸੀਗੇ, ਮੈਨੂੰ ਕਹਿੰਦੇ ਥੋੜ੍ਹਾ ਸਮਝਾਓ ਇਹਨਾਂ ਨੂੰ। ਮੈਂ ਕਿਹਾ, ਭੱਲਾ ਸਾਹਿਬ, ਆਪਣੇ ਹਿਸਾਬ ਨਾਲ ਕੰਮ ਕਰੋ, ਮੈਂ ਕੰਮ ਕਰਨ ਨੂੰ ਇਹ ਨਹੀਂ ਕਹਿੰਦਾ ਕੰਮ ਨਾ ਛੱਡੋ, ਆਪਣੇ ਹਿਸਾਬ ਨਾਲ ਕਰੋ, ਜਮਾ ਕੇ ਟਿਕਾ ਕੇ ਦੋ ਫਿਲਮਾਂ, ਤਿੰਨ ਫਿਲਮਾਂ, ਚਾਰ ਫਿਲਮਾਂ ਕਰੋ, ਉਸ ਹਿਸਾਬ ਨਾਲ ਪੈਸੇ ਲਓ, ਉਸ ਹਿਸਾਬ ਨਾਲ ਰੋਲ ਸੁਣੋ ਆਪਣਾ। ਕਰ ਕਰਾ ਕੇ ਕਹਾ, ਮੈਂ ਠੀਕ ਹਾਂ ਯਾਰ, ਮੈਂ ਕਿਹਾ ਕੁਛ ਨਹੀਂ ਹੈ, ਮੈਂ ਵਧੀਆ ਹੈਗਾ। ਮੈਂ ਕਿਹਾ ਲੱਗਦੇ ਤਾਂ ਠੀਕ ਹੋ, ਭਾਬੀ ਜੀ ਕਹਿ ਰਹੇ ਨੇ, ਠੀਕ ਹੈ, I will take care of it. ਤੇ he was a not only wonderful actor, he was a wonderful co-actor to help others, to lift co-actor. ਔਰ ਹਮੇਸ਼ਾ ਇਹ ਖਿੜਿਆ ਹੋਇਆ ਚਿਹਰਾ। So he was very good.
ਠੀਕ ਹੈ। ਤੇ ਹੁਣ ਭੱਲਾ ਜੀ ਸਾਡੇ 'ਚ ਨਹੀਂ ਹੈਗੇ, ਲੇਕਿਨ ਅਸੀਂ ਉਹਨਾਂ ਨੂੰ ਹਮੇਸ਼ਾ ਮਹਿਸੂਸ ਕਰਦੇ ਹਾਂ। ਇਹ ਚੀਜ਼ ਦਾ ਫੈਕਟ ਆ, ਕਦੇ ਵੀ ਅਸੀਂ ਉਹਨਾਂ ਨੂੰ ਨਹੀਂ ਭੁੱਲ ਸਕਦੇ, ਕਿਉਂਕਿ ਅਸੀਂ ਇੰਨੀ ਵਾਰ ਇੰਟਰਵਿਊਜ਼ ਕੀਤੀਆਂ ਨੇ ਉਹਨਾਂ ਦੀਆਂ, ਇੰਨੀ ਵਾਰ ਉਹਨਾਂ ਨਾਲ ਗੱਲਾਂ ਕੀਤੀਆਂ ਨੇ, ਹੈ ਨਾ, ਉਹਨਾਂ ਨੇ ਕਦੇ ਵੀ ਐਂ ਮਹਿਸੂਸ ਨਹੀਂ ਹੋਣ ਦਿੱਤਾ ਕਿ that he is a legend. ਉਹ ਬਹੁਤ ਡਾਊਨ ਟੂ ਅਰਥ ਸੀਗੇ ਔਰ ਉਹਨਾਂ ਦੀਆਂ ਗੱਲਾਂ ਕਦੇ ਵੀ ਸਰ ਹਰਟ ਨਹੀਂ ਸੀ ਹੁੰਦੀਆਂ। ਉਹ ਜਿੱਦਾਂ ਦੇ ਮਰਜ਼ੀ ਸਟਾਇਰ ਮਾਰਦੇ ਸੀਗੇ, ਰਾਈਟ?
ਉਹਨਾਂ ਨੇ ਜੋਕ ਮਾਰਨਾ ਹੀ ਮਾਰਨਾ ਹੈ, ਉਹਨਾਂ ਦੇ ਬੱਸ ਨਹੀਂ ਸੀ, ਉਹਨਾਂ ਨੇ ਹਰ ਚੀਜ਼ 'ਚ ਹਿਊਮਰ ਕੱਢ ਲੈਣਾ।
ਹੂੰ।
ਸੀਰੀਅਸ ਗੱਲ ਕਰਦੇ ਕਰਦੇ ਵੀ ਉਹਨਾਂ ਨੇ ਵਿੱਚ ਕੁਛ ਨਾ ਕੁਛ ਆਪਣੀ ਫੁੱਲਝੜੀ ਛੱਡ ਦੇਣੀ ਹੈ ਵਿੱਚ ਹੌਲੀ।
ਜੀ ਜੀ ਜੀ।
ਤੇ ਉਹ ਹੈ ਸੈਲਫ ਉਹਦਾ ਅੰਦਰ ਸੀ, ਕੈਰੈਕਟਰ ਲਾਈਫ 'ਚ ਵੀ ਉਸੇ ਤਰ੍ਹਾਂ ਸੀ, ਫਰੰਟ ਆਫ ਕੈਮਰਾ ਵੀ, ਔਰ ਸੀਨ ਦੇ ਅੰਦਰ ਉਸੇ ਵੇਲੇ ਜੋ ਇੰਸਟੈਂਟ ਜੋ ਆਦਮੀ ਐਡ ਕਰਦਾ ਸੀ ਨਾ ਸੀਨ ਦੇ ਵਿੱਚ, ਉਸ ਵਜ੍ਹਾ ਨਾਲ ਹਿਊਮਰ ਵੱਧ ਜਾਂਦੀ ਸੀਗੀ।
ਜੀ। ਹੂੰ। ਹੂੰ।
ਔਰ ਮੈਂ ਕਹਾਂ ਕਿ ਬਈ ਦੇਖੋ, ਐਕਟਰ ਅੱਛੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਨੇ, ਸਟਾਰ ਵੀ ਹੁੰਦੇ ਆ, ਸਭ ਹੁੰਦੇ ਆ, but you can't replace Bhalla ji, you cannot replace.
True, true, true.
We have got so many good actors, but I don't see next Bhalla, another Bhalla.
ਹੂੰ।
There is no replacement for Mr. Jaswinder Bhalla.
ਹੂੰ।
Great.
So sir, ਬਹੁਤ ਸਾਰੀਆਂ ਕਾਮੇਡੀ ਫਿਲਮਾਂ ਇੰਡਸਟਰੀ 'ਚ ਆਉਂਦੀਆਂ ਨੇ, ਹੈ ਨਾ? ਬੜੀ ਕੋਸ਼ਿਸ਼ ਕਰਦੇ ਆ ਪ੍ਰੋਡਿਊਸਰਸ ਔਰ ਡਾਇਰੈਕਟਰਸ ਕਿ ਕੋਈ ਨਵਾਂ ਕਨਸੈਪਟ ਆ ਜਾਏ, ਕੋਈ ਕੁਛ ਆ ਜਾਏ, ਲੇਕਿਨ ਉਹਨੂੰ ਜ਼ਿਆਦਾ ਰਿਸਪੌਂਸ ਨਹੀਂ ਮਿਲਦਾ। ਇਹ ਆਪਾਂ ਫੈਕਟ ਆ ਔਰ ਇਹ ਰਿਐਲਿਟੀ ਆਪਣੀ ਇੰਡਸਟਰੀ ਦੀ, ਕਿਉਂਕਿ ਕਾਮੇਡੀ ਮਾਈਂਡਸੈਟਸ ਦੇ ਵਿੱਚ ਆ, ਹੈ ਨਾ?
ਤੁਸੀਂ ਚਲੋ ਬੁਲਾਵਾ ਆਇਆ ਹੈ is not a religious film, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸੋਸ਼ਲ ਮੈਸੇਜਸ ਦੇਵੇਗੀ, ਲੋਕਾਂ ਦੀਆਂ ਅੱਖਾਂ ਖੋਲ੍ਹੇਗੀ। ਸੋ ਤੁਹਾਨੂੰ ਕੀ ਲੱਗਦਾ ਕਿ ਬਾਕੀ ਜਿਹੜੀਆਂ ਅੱਜ ਤੱਕ ਫਿਲਮਾਂ ਆਈਆਂ ਨੇ ਇੰਡਸਟਰੀ ਦੇ ਵਿੱਚ, ਚਲੋ ਬੁਲਾਵਾ ਆਇਆ ਫਿਲਮ ਕਿੱਦਾਂ ਬਾਕੀ ਫਿਲਮਾਂ ਨਾਲੋਂ ਵੱਖਰੀ ਹੋਏਗੀ ਔਰ ਲੋਕ ਭੱਜ ਭੱਜ ਕੇ ਜਾਣਗੇ ਦੇਖਣ ਇਸ ਫਿਲਮ ਨੂੰ?
ਮੈਨੂੰ ਲੱਗਦਾ ਧਾਰਮਿਕ ਆਸਥਾ ਨੂੰ ਲੈ ਕੇ ਜਾਂ ਸਬਜੈਕਟਿਵ ਮੂਵੀਜ਼ ਪਿਛਲੇ ਕੁਝ ਟਾਈਮ ਤੋਂ ਪੰਜਾਬ 'ਚ ਬਣਨੀਆਂ ਸ਼ੁਰੂ ਹੋ ਚੁੱਕੀਆਂ ਆਲਰੇਡੀ, ਤੇ ਉਹ ਮੈਨੂੰ ਲੱਗਦਾ ਉਹਨਾਂ 'ਚੋਂ ਆਲਮੋਸਟ ਸਾਰੀਆਂ ਹਿੱਟ ਵੀ ਰਹੀਆਂ ਨੇ।
ਜੀ ਜੀ ਜੀ
ਤੇ ਸਾਡੀ ਫਿਲਮ 'ਚ ਮੈਨੂੰ ਲੱਗਦਾ ਉਹਨਾਂ ਫਿਲਮ ਨਾਲ ਕੋਈ ਮੈਂ ਕੰਪੈਰੀਜ਼ਨ ਤਾਂ ਨਹੀਂ ਕਰ ਸਕਦਾ ਹੈਗਾ, ਲੇਕਿਨ ਅਲੱਗ ਇਹੀ ਲੱਗਦਾ ਕਿ ਮਾਤਾ ਰਾਣੀ ਦੇ ਨਾਲ ਜਿਹੜੀ ਆਸਥਾ ਲੋਕਾਂ ਦੀ ਜੁੜੀ ਹੋਈ ਹੈ, ਇਸ ਉੱਪਰ ਕੋਈ ਫਿਲਮ ਪੰਜਾਬੀ 'ਚ ਹਾਲੇ ਤੱਕ ਨਹੀਂ ਬਣੀ ਹੈਗੀ, ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਦੇ ਤੇ ਖਰਾ ਉਤਰ ਸਕੀਏ, ਤਾਂ ਇਹੀ ਨਿਵੇਕਲੀ ਹੈ ਇਸ ਫਿਲਮ ਦੇ ਵਿੱਚ ਚੀਜ਼।
ਜੀ। ਜੀ ਜੀ ਜੀ। ਸੋ ਸਰ, ਜਾਂਦੇ ਜਾਂਦੇ ਮੇਰਾ ਇੱਕ ਆਖਰੀ ਸਵਾਲ, OTT platforms ਤੇ ਲੋਕ ਜ਼ਿਆਦਾ ਪ੍ਰੈਫਰ ਕਰਦੇ ਨੇ ਫਿਲਮਾਂ ਦੇਖਣੀਆਂ ਰਦਰ then theatres. ਅੱਜ ਦੇ ਦੌਰ 'ਚ ਜਿਵੇਂ ਪੇਸ਼ੈਂਸ ਦੀ ਵੀ ਅਸੀਂ ਗੱਲ ਕੀਤੀ, ਉੱਠ ਕੇ ਥੀਏਟਰ ਤੱਕ ਜਾਣਾ ਲੋਕਾਂ ਨੂੰ ਬਹੁਤ ਘੱਟ ਪਸੰਦ ਹੈ ਹੁਣ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਕੀ ਹੈ, ਇਹਦਾ ਕੋਵਿਡ ਦੀ ਦੇਣ ਹੈ ਇਹ।
ਜੀ।
ਜਿਹੜੀ OTT ਹੈ, ਕੋਵਿਡ ਦੀ ਦੇਣ ਹੈ।
ਹੂੰ
ਔਰ ਜਦੋਂ ਨਵੀਂ ਕੋਈ ਚੀਜ਼ ਆਉਂਦੀ ਹੈ ਤਾਂ ਉਹ ਖਿੱਚਦੀ ਹੈ, ਕਿਉਂਕਿ ਮੈਨੂੰ ਪਤਾ ਹੈ ਜਦ ਬੰਬੇ 'ਚ ਹੁੰਦਾ ਸੀ, ਯਾਰ ਵੀਡੀਓ ਕੈਸੇਟ ਆ ਗਈ, ਵੀਡੀਓ ਕੈਸੇਟ ਆ ਗਈ, ਫਿਲਮ को मार रहे हैं, फिल्म को मार रहे हैं।
ਹੂੰ ਹੂੰ
फिर हो गया टीवी आ गया, टीवी आ गया, फिल्म को मार रहा है। फिर अभी CD आ गई, DVD आ गई, मैं यार पेन ड्राइव यार इतनी सी चीज़ है यार, उसमें तीन फिल्म डाल के घूम रहा है, वो जेब में डाल के लगाता है, करोड़ों रुपए लगाते हैं। तो सब नई ਚੀਜ਼ ਆਉਂਦੀ ਹੈ, ਉਹ ਨਵਾਂ ਨਵਾਂ ਬੁਖਾਰ ਉਹਦਾ ਹੁੰਦਾ ਹੈਗਾ।
ਹੂੰ
ਇਹ ਜ਼ਿਆਦਾ ਤੋਂ ਜ਼ਿਆਦਾ ਇੰਪਲੋਇਮੈਂਟ ਮਿਲ ਰਹੀ ਹੈ, ਜ਼ਿਆਦਾ ਲੋਕਾਂ ਨੂੰ ਰੋਜ਼ੀ ਮਿਲ ਰਹੀ ਹੈ, ਹੌਲੀ ਹੌਲੀ ਹਰ ਚੀਜ਼ ਸੈਟਲ ਹੋ ਜਾਂਦੀ ਹੈ।
ਹੂੰ
ਥੀਏਟਰ ਦਾ ਜੋ ਚਾਮ ਹੈ ਉਹ ਥੋੜ੍ਹਾ ਮੱਧਮ ਜ਼ਰੂਰ ਹੋਇਆ ਹੈ, ਲੇਕਿਨ ਉਹ ਫੇਰ ਹੋਏਗਾ। ਥੀਏਟਰ ਬੰਦ ਨਹੀਂ ਹੋ ਸਕਦੇ।
ਨਹੀਂ ਹੋ ਸਕਦਾ, ਰਾਈਟ।
ਵੱਡੀ ਜਗ੍ਹਾ ਛੋਟੇ ਥੀਏਟਰ ਹੋ ਗਏ, ਲੇਕਿਨ ਥੀਏਟਰ ਕਦੇ ਬੰਦ ਨਹੀਂ ਹੋਏਗਾ, ਸਿਨੇਮਾ ਕਦੇ ਬੰਦ ਨਹੀਂ ਹੋਏਗਾ। ਤੁਹਾਨੂੰ ਪਤਾ ਸਭ ਤੋਂ ਪੁਰਾਣੀ ਚੀਜ਼ ਥੀਏਟਰ ਕਿਹੜਾ ਹੈਗਾ? ਸਟੇਜ, 3000 ਸਾਲ ਪੁਰਾਣਾ, ਉਹ ਨਹੀਂ ਬੰਦ ਹੋ ਸਕਿਆ।
ਹੂੰ
ਬੰਬੇ 'ਚ ਗੁਜਰਾਤੀ ਥੀਏਟਰ ਚੱਲਦਾ, ਮਰਾਠੀ ਚੱਲਦਾ, ਹਿੰਦੀ ਨਹੀਂ ਚੱਲਦਾ, ਲੇਕਿਨ ਉਸ ਦੇ ਬਾਵਜੂਦ ਲੋਕ ਕਰ ਰਹੇ ਨੇ।
ਹੂੰ
ਉਸੇ ਤਰ੍ਹਾਂ ਐਂਟਰਟੇਨਮੈਂਟ ਜਿਹੜੀ ਵਰਲਡ ਹੈ ਨਾ, ਉੱਤੇ ਥੱਲੇ ਹੁੰਦੀ ਰਹੇਗੀ, ਪਰ ਐਂਟਰਟੇਨਮੈਂਟ ਵਰਲਡ ਖਤਮ ਨਹੀਂ ਹੋ ਸਕਦੀ, because that is the basic need of a human being, just like a food, that is also food.
true. ਹੂੰ ਹੂੰ
ਤੁਸੀਂ ਹਮੇਸ਼ਾ ਚਾਹੁੰਦੇ ਹੋ ਕਿ ਯਾਰ ਮੇਰਾ ਮੂਡ ਖਰਾਬ ਸੀ, ਆ ਕੇ ਬੰਦੇ ਨੇ ਹਸਾ ਦਿੱਤਾ।
ਹਾਂਜੀ।
So it's a time being problem ਹੈ। ਬਾਕੀ OTT ਵੀ ਚੱਲਦਾ ਰਹੇਗਾ, ਇਹ ਸਿਨੇਮਾ ਦਾ ਛੋਟਾ ਭਰਾ ਕਹਿ ਲਓ, ਇਹ ਚੱਲਦਾ ਰਹੇਗਾ ਨਾਲ ਨਾਲ। ਟੈਲੀਵਿਜ਼ਨ ਛੋਟਾ ਭਰਾ ਹੈ, ਉੱਥੇ ਕਿੰਨੇ ਬੰਦਿਆਂ ਨੂੰ ਕੰਮ ਮਿਲਿਆ, ਐਕਟਰਾਂ ਨੂੰ, ਟੈਕਨੀਸ਼ੀਅਨ ਨੂੰ, ਸਭ ਹੋ ਗਏ ਜਿਨ੍ਹਾਂ ਨੂੰ ਉੱਥੇ ਚਾਂਸ ਨਹੀਂ ਸੀ ਮਿਲਦਾ।
ਹੂੰ
So I don't see a threat from OTT to cinema. There is nothing like that. They both will exist, elder brother and smaller brother.
Thank you so much sir. ਉਮੀਦ ਕਰਦੇ ਹਾਂ ਫਿਲਮ ਨੂੰ ਬਹੁਤ ਪਿਆਰ ਮਿਲੇ, ਸੁਪਰ ਡੁਪਰ ਹਿੱਟ ਹੋਏ ਤੁਹਾਡੀ ਫਿਲਮ।
ਬਸ ਤੁਸੀਂ ਹਿੱਟ ਕਰਵਾ ਦਿਓ ਤਾਂ ਹੀ ਗੱਲ ਬਣੇ। ਤੁਸੀਂ ਇੰਨਾ ਕੁ ਤਾਂ ਕੰਮ ਸਾਡਾ ਕਰ ਦਿਓ ਯਾਰ।
ਡੈਫੀਨਿਟਲੀ ਠੀਕ ਹੈ ਸਰ, ਫॉर ਸ਼ੋਰ।
ਔਰ ਇਹ ਤੁਹਾਡੇ ਲੋਕਾਂ ਦੇ ਹੱਥ ਹੈ, ਤੁਹਾਡੇ ਲੋਕਾਂ ਦੀ ਸਪੋਰਟ ਚਾਹੀਏ, ਜੋਕਸ ਅਪਾਰਟ, ਕਿਉਂਕਿ ਸਾਡੇ ਕੋਲ ਸਿਰਫ ਸਬਜੈਕਟ ਹੀ ਹੈ ਸਾਡਾ ਸਟਾਰ, ਸਾਡੇ ਕੋਲ ਕੋਈ ਵੱਡੇ ਨਾਂ ਹੈ ਨਹੀਂ, ਅਸੀਂ ਸਾਰੇ ਮਾਤੜ ਸਾਥੀ ਹਾਂ।
ਹੂੰ
ਸਮਝਿਆ ਨਾ? ਸਾਨੂੰ ਮੀਡੀਆ ਦੀ ਸਪੋਰਟ ਚਾਹੀਦੀ ਹੈ, ਤੁਹਾਡੀ ਸਪੋਰਟ ਚਾਹੀਦੀ ਹੈ, ਪਰ ਮੈਨੂੰ ਬਿਲਕੁਲ ਸ਼ਰਮ ਨਹੀਂ ਹੈ ਕਹਿਣ ਨੂੰ ਕਿ ਤੁਹਾਡੀ ਸਪੋਰਟ ਬਿਨਾਂ ਸਾਡਾ ਕੰਮ ਨਹੀਂ ਹੋ ਸਕਦਾ। Please support, please, entire media, I am requesting.
Sir, ਤੁਸੀਂ ਵੱਡੇ ਨਾਮਾਂ ਦੀ ਗੱਲ ਕੀਤੀ ਹੈ। ਤੁਸੀਂ ਮੈਨੂੰ ਲੱਗਦਾ ਕਿ ਜਿਹਦਾ ਐਕਸਪੀਰੀਅੰਸ ਵੱਡਾ ਹੋਏ, ਉਹ ਬੰਦਾ ਆਲਰੇਡੀ ਵੱਡਾ ਹੀ ਹੁੰਦਾ ਹੈ। ਐਂਡ ਸੈਕੰਡਲੀ ਕਿ ਬਹੁਤ ਵੱਡੇ ਆਰਟਿਸਟਾਂ ਦੇ ਨਾਲ ਵੀ ਸਰ ਬਹੁਤ ਫਿਲਮਾਂ ਫਲॉਪ ਹੋਈਆਂ ਨੇ। ਸੋ ਇਹ ਕੈਰੈਕਟਰ ਆਰਟਿਸਟ ਜਾਂ ਜਿਵੇਂ ਤੁਸੀਂ ਕਿਹਾ ਸਪੋਰਟ ਨਾਲ ਫਿਲਮ ਬਣਾਈ ਹੈ, ਉਹ ਡੈਫੀਨਿਟਲੀ ਵਧੀਆ ਰਿਸਪੌਂਸ ਮਿਲੇਗਾ, ਸਬਜੈਕਟ ਨੂੰ, ਕੰਟੈਂਟ ਨੂੰ ਲੋਕ ਪਿਆਰ ਕਰਨਗੇ।
ਹਾਂ, ਬਹੁਤ ਸਾਰੀਆਂ ਗੱਲਾਂ ਤੁਹਾਡੀਆਂ ਸਹੀ ਨੇ, ਪਰ ਜਿਹੜਾ ਕੰਮ ਤੁਹਾਡੇ ਵਾਸਤੇ ਉਹ ਤਾਂ ਤੁਹਾਡੇ ਤੋਂ ਕਰਵਾਈਏ ਨਾ।
True sir, true.
ਹੈਂ, ਤੁਸੀਂ ਆਪਣੀ ਕੰਮ ਤੋਂ, ਜ਼ਿੰਮੇਵਾਰੀ ਤੋਂ ਨਾ ਦੌੜੋ।
ਸਰ, ਸਾਡੀ ਜ਼ਿੰਮੇਵਾਰੀ, ਤਾਂ ਹੀ ਇੱਥੇ ਆਏ ਆ।
ਹੈ
ਪਰ ਸਾਡੇ ਕੋਲ ਇੱਕ ਨਾਮ ਸਭ ਤੋਂ ਵੱਡਾ ਹੈਗਾ ਮਾਤਾ ਰਾਣੀ ਦਾ, ਹੈ ਨਾ?
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਥੱਲੇ ਅਸੀਂ ਸਾਰੇ ਹੈਗੇ ਆ, ਤੇ ਵਧੀਆ ਹੋਊਗਾ ਜੇ ਹੋਊਗਾ, ਹੈ ਨਾ?
ਜੀ ਜੀ ਜੀ।
ਬਾਈ,
So thank you so much, sir, thank you so much.
thank you.
So film ਆ ਰਹੀ ਹੈ ਜੀ ਚਲੋ ਬੁਲਾਵਾ ਆਇਆ ਹੈ, ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾਣਾ, ਅਸੀਂ ਇਸ ਫਿਲਮ ਦਾ ਮਾਣ ਵਧਾਉਣਾ ਹੈ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।